ਸਤਿ ਸ਼੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ, ਇਸ ਵਕਤ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ ਹੋਇਆ। ਅੱਜ ਤਰੀਕ 2 ਅਪ੍ਰੈਲ ਆ ਤੇ ਦਿਨ ਬੁੱਧਵਾਰ ਆ। ਅੱਜ ਦੇਸ਼ ਭਰ ਦੀਆਂ, ਖਾਸ ਕਰ Punjab ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਚਰਚਾ ਵਿੱਚ ਮੇਰੇ ਨਾਲ ਸ਼ਾਮਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, welcome.
Dhillon ਸਾਹਿਬ, ਕਾਫੀ ਸੁਰਖੀਆਂ, ਕਾਫੀ ਸਰਗਰਮੀਆਂ ਚੱਲ ਰਹੀਆਂ ਨੇ ਤੇ ਲੀਡਰ ਜਿਹੜੇ ਆ, ਪਹਿਲਾਂ ਸਾਡੇ ਮੁੱਖ ਮੰਤਰੀ ਐਨਕਾਂ ਲਾ ਕੇ ਆਉਂਦੇ ਰਹੇ ਆ ਤੇ ਹੁਣ ਇੱਕ ਲੀਡਰ ਅਕਾਲੀ ਦਲ ਦੇ ਮਜੀਠੀਆ ਸਾਹਿਬ ਅੱਜ ਐਨਕਾਂ ਲਾ ਕੇ ਲਾਈਵ ਹੋਏ, ਕਹਿੰਦੇ ਮੇਰੀ ਸੁਰੱਖਿਆ ਲੈ ਲਈ ਵਾਪਸ, ਤੇ ਉਹ ਵੀ ਭੜਕੇ ਤੇ ਉਦੋਂ ਬਾਅਦ ਕਹਿੰਦੇ ਸੁਖਬੀਰ ਬਾਦਲ ਵੀ ਉਹ ਸੁਰੱਖਿਆ ਵਾਪਸ ਲੈਣ ਤੋਂ ਭੜਕ ਗਏ ਨੇ।
ਬਿਲਕੁਲ ਸੰਧੂ ਸਾਹਿਬ, ਵੈਸੇ ਸੁਰੱਖਿਆ ਵਾਪਸ ਲੈਣ ਦੇ ਮਾਮਲੇ ਨੂੰ ਇੱਕ ਵਾਰੀ ਪਹਿਲਾਂ ਵੀ ਆਪਾਂ ਕਾਫੀ ਵਿਚਾਰਿਆ ਸੀ।
ਜੀ।
ਜਦੋਂ ਮਰਹੂਮ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਵਾਪਸ ਲਈ ਗਈ ਸੀ, ਉਸ ਵੇਲੇ ਚਰਚਾ ਬੜੀ ਹੋਈ ਸੀ ਕਿ ਸੁਰੱਖਿਆ ਵਾਪਸ ਲੈਣਾ ਸਰਕਾਰ ਦਾ ਹੱਕ ਹੈ, ਅਧਿਕਾਰ ਹੈ, ਲੇਕਿਨ ਇਹ ਜਿਹੜੀ ਹੈਗੀ ਇਨਫੋਰਮੇਸ਼ਨ ਜਿਹੜਾ ਇਹਨੂੰ ਜਨਤਕ ਕੀਤਾ ਗਿਆ ਉਹ ਗਲਤ ਹੈ।
ਜੀ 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 ਜੀ।
ਔਰ ਬਾਅਦ ਦੇ ਵਿੱਚ ਤੁਹਾਡੇ ਯਾਦ ਹੋਣਾ ਹੈ, ਫਿਰ ਜਿਹੜਾ ਆਪਣਾ ਹੈਗਾ ਤੁਹਾਡਾ ਬਿਸ਼ਨੋਈ, ਲਾਰੈਂਸ ਬਿਸ਼ਨੋਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਇਹ ਗੱਲ ਮੰਨੀ ਸੀ ਔਰ ਗੋਲਡੀ ਬਰਾੜ ਨੇ ਵੀ ਇਹ ਗੱਲ ਕਹੀ ਸੀ ਕਿ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲ ਗਈ ਕਿ ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਫਿਰ ਅਸੀਂ ਮਹਿਸੂਸ ਕੀਤਾ ਕਿ ਕੰਮ ਸੌਖਾ ਹੈ ਤੇ ਹੁਣੇ ਉਹਨੂੰ ਕਤਲ ਕਰ ਦਿੱਤਾ ਜਾਵੇ।
ਹਾਂਜੀ ਹੂੰ ਜੀ,
ਉਹਨੂੰ ਕਤਲ ਕਰਤਾ ਸੀ।
ਜੀ ਜੀ
ਇਹੀ ਗੱਲ ਆਪਾਂ ਦੇਖੀਏ ਤਾਂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਹੋਈ ਹੈ।
ਜੀ।
ਸਭ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਵਾਪਸ ਲੈਣ ਦਾ ਮੁੱਦਾ ਜਿਹੜਾ ਆਇਆ ਸਾਹਮਣੇ, ਉਹ ਸੁਖਬੀਰ ਸਿੰਘ ਬਾਦਲ ਦੇ ਇੱਕ ਬਿਆਨ ਰਾਹੀਂ ਆਇਆ ਸੀ।
ਜੀ।
ਸੁਖਬੀਰ ਸਿੰਘ ਬਾਦਲ ਇਹਦੇ ਤੇ ਕਾਫੀ ਭੜਕੇ, ਭੜਕਣਾ ਚਾਹੀਦਾ ਵੀ ਹੈ, ਰਿਸ਼ਤੇਦਾਰ ਵੀ ਹੈ, ਅਕਾਲੀ ਆਗੂ ਵੀ ਹੈ।
ਜੀ ਜੀ
ਉਹਨਾਂ ਨੇ ਕਿਹਾ ਵੀ ਇਹ ਜੇ ਕੋਈ ਬਿਕਰਮ ਦਾ ਨੁਕਸਾਨ ਹੁੰਦਾ ਹੈ ਤਾਂ ਉਹਦੇ ਲਈ ਜ਼ਿੰਮੇਵਾਰ Punjab ਸਰਕਾਰ ਹੋਊਗੀ।
ਜੀ
ਖਾਸ ਕਰਕੇ ਉਹਨਾਂ ਨੇ ਪਹਿਲਾਂ ਅਰਵਿੰਦ ਕੇਜਰੀਵਾਲ ਦਾ ਨਾਂ ਲਿਆ, ਫਿਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਂ ਲਿਆ ਔਰ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਡੀਜੀਪੀ ਦਾ ਵੀ ਨਾਂ ਲਿਆ।
ਜੀ, ਜੀ
ਵੈਸੇ ਮੇਰੇ ਖਿਆਲ ਮੁਤਾਬਕ ਡੀਜੀਪੀ ਦਾ ਨਾਂ ਲੈਣ ਦੀ ਕੋਈ ਲੋੜ ਨਹੀਂ ਸੀ, ਕਿਉਂਕਿ ਇਹ ਫੈਸਲਾ ਜਿਹੜਾ ਪੋਲੀਟੀਕਲ ਹੈ।
ਜੀ ਜੀ
ਕਿਸੇ ਬੰਦੇ ਨੂੰ ਸਿਕਿਉਰਿਟੀ ਦੇਣੀ ਜਿਹੜੀ ਹੈਗੀ ਹੈ, ਕਈ ਵਾਰੀ ਇਹ ਵੀ ਪੋਲੀਟੀਕਲ ਹੁੰਦਾ, ਪਰ ਜਦੋਂ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ, ਖਾਸ ਕਰਕੇ ਜ਼ੈਡ ਸਿਕਿਉਰਿਟੀ ਹੋਵੇ, ਤਾਂ ਪੋਲੀਟੀਕਲ ਫੈਸਲਾ ਹੁੰਦਾ ਹੈ।
ਜੀ ਜੀ।
ਕਿਉਂਕਿ ਜਿਤਨੀ ਕੁ ਮੈਨੂੰ ਜਾਣਕਾਰੀ ਹੈ, ਜ਼ੈਡ ਸੁਰੱਖਿਆ ਦੇਣ ਵਾਸਤੇ ਸਿਰਫ ਤੇ ਸਿਰਫ ਸੂਬਾ ਸਰਕਾਰ ਹੀ ਫੈਸਲਾ ਨਹੀਂ ਲੈਂਦੀ, ਸਗੋਂ ਇਹਦੇ ਵਿੱਚ ਕੁਝ ਜਿਹੜੀਆਂ ਕੇਂਦਰੀ ਏਜੰਸੀਆਂ ਉਹ ਵੀ ਆਪਣੀ ਇਨਪੁਟ ਪਾਉਂਦੀਆਂ, ਉਹ ਵੀ ਦੱਸਦੀਆਂ ਕਿ ਕਿਸ ਬੰਦੇ ਨੂੰ ਲੋੜ ਹੈ ਤੇ ਫਿਰ ਉਹਨੂੰ ਸੁਰੱਖਿਆ ਜਿਹੜੀ ਹੈ ਉਹ ਦੇਣੀ ਹੈ ਜਾਂ ਨਹੀਂ ਦੇਣੀ ਹੈ, ਫੈਸਲਾ ਸੂਬਾ ਸਰਕਾਰ ਨੇ ਕਰਨਾ ਹੁੰਦਾ।
ਜੀ ਜੀ।
ਬਿਕਰਮ ਮਜੀਠੀਆ ਨੂੰ ਜਦੋਂ ਸੁਰੱਖਿਆ ਦਿੱਤੀ ਗਈ ਸੀ, ਉਹ ਤੋਂ ਬਾਅਦ ਆਪਾਂ ਦੇਖੀਏ ਕਈ ਜਿਹੜੇ ਹੈ ਮੁੱਖ ਮੰਤਰੀ ਆ ਕੇ ਚਲੇ ਗਏ, ਕੈਪਟਨ ਅਮਰਿੰਦਰ ਸਿੰਘ ਵੀ ਆਏ ਸੀ, ਉਹ ਤੋਂ ਬਾਅਦ ਫਿਰ ਚੰਨੀ ਸਾਹਿਬ ਵੀ ਆ ਗਏ ਤੇ ਭਗਵੰਤ ਮਾਨ ਸਾਹਿਬ ਦੇ ਵੀ 3 ਸਾਲ ਬੀਤ ਗਏ, ਲੇਕਿਨ ਸੁਰੱਖਿਆ ਵਾਪਸ ਨਹੀਂ ਲਈ ਸੀ।
ਜੀ
ਜੇ ਉਹਨੂੰ ਅਚਨਚੇਤ ਸੁਰੱਖਿਆ ਵਾਪਸ ਲਈ ਹੈ, ਇਹਦਾ ਕਾਰਨ ਤਾਂ ਕੋਈ ਹੋਊਗਾ ਨਾ।
ਜੀ।
ਐਡੀ ਗੱਲ ਤਾਂ ਮੇਰਾ ਖਿਆਲ ਹੈ ਵੀ ਪੋਲੀਟੀਕਲ ਫੈਸਲਾ ਜਿਹੜਾ ਇਹ ਲਿਆ ਹੈ, ਜਿਹਨੂੰ ਇੰਪਲੀਮੈਂਟ ਕੀਤਾ ਹੈ ਡੀਜੀਪੀ ਨੇ ਜਾਂ ਡੀਜੀਪੀ ਦੇ ਹੇਠਲੇ ਸਟਾਫ ਨੇ, ਉਹ ਉਹਨਾਂ ਨੇ ਕੋਈ ਆਪਣੀ ਮਰਜ਼ੀ ਨਾਲ ਨਹੀਂ ਕੀਤਾ, ਉਹਨਾਂ ਦੇ ਪਿੱਛੇ ਕੋਈ ਕਾਰਨ ਹੋਣਗੇ।
ਬਿਲਕੁਲ ਜੀ, ਬਿਲਕੁਲ
ਇਹ ਕਾਰਨ ਤਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣਗੇ, ਲੇਕਿਨ ਇਹਨੂੰ ਕਾਫੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨੇ ਲਿਆ।
ਬਿਲਕੁਲ
ਵੈਸੇ ਜਿਹੜੀ ਜਾਣਕਾਰੀ ਮਿਲੀ ਹੈ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਆਪਣੀ ਗੱਲਬਾਤ ਦੇ ਵਿੱਚੋਂ, ਜਿਹੜੀ ਉਹ ਆਪਣੇ ਵਾਇਰਲ ਮੀਡੀਆ ਤੇ ਹੋਏ ਹੈ ਔਨ ਏਅਰ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼ਨੀਵਾਰ ਦੀ ਰਾਤ ਨੂੰ ਹੀ ਟੈਲੀਫੋਨ ਆਉਣੇ ਸ਼ੁਰੂ ਹੋ ਗਏ ਸੀ ਔਰ ਗਨਮੈਨ ਵਿਚਾਰੇ ਕਹਿੰਦੇ ਵੀ ਬੜੇ ਤਰਸਯੋਗ ਹਾਲਤ ਦੇ ਵਿੱਚ ਸੀ, ਉਹ ਦੇਖ ਰਹੇ ਸੀ ਕਿ ਅਸੀਂ ਇਹਨਾਂ ਨੂੰ ਛੱਡ ਕੇ ਜਾਈਏ ਜਾਂ ਨਾ ਛੱਡ ਕੇ ਜਾਈਏ।
ਜੀ ਜੀ ਜੀ
ਇਹਦਾ ਕਾਰਨ ਇਹ ਹੈ ਵੀ ਇੱਕ ਤਾਂ ਜਦੋਂ ਲੰਬੇ ਸਮੇਂ ਵਾਸਤੇ ਗਨਮੈਨ ਤੁਹਾਡੇ ਨਾਲ ਰਹਿੰਦੇ ਆ, ਤੁਹਾਡਾ ਮੋਹ ਪਿਆਰ ਪੈ ਜਾਂਦਾ ਹੈ, ਖਾਣ ਪੀਣ ਜਿਹੜਾ ਹੈਗਾ ਜੋ ਤੁਸੀਂ ਕਿਸੇ ਦੇ ਘਰੇ ਨਮਕ ਖਾਂਦੇ ਹੋ, ਵਫਾਦਾਰੀ ਵੀ ਹੋ ਜਾਂਦੀ ਹੈ।
ਜੀ
ਤੇ ਵੈਸੇ ਵੀ ਜਿਹੜੇ ਗਨਮੈਨ ਹੁੰਦੇ ਜੀ, ਇਹ ਆਉਂਦੇ ਆ ਵੱਖ-ਵੱਖ ਬਟਾਲੀਅਨਾਂ ਦੇ ਵਿੱਚੋਂ, ਉਹਨਾਂ ਨੂੰ ਵੀ ਫਿਰ ਇਹ ਹੋ ਜਾਂਦਾ ਵੀ ਹੁਣ ਤਾਂ ਚੰਗੇ ਭਲੇ ਇੱਥੇ ਟਿਕੇ ਹੋਏ ਸੀ, ਫਿਰ ਜਾ ਕੇ ਨਵਾਂ ਜਿਹੜਾ ਹੈਗਾ ਆਪਣਾ ਘੁਰਨਾ ਬਣਾਉਣਾ ਪੈਣਾ, ਕਿਤੇ ਕੋਈ ਮੰਜਾ ਲੈਣਾ ਪੈਣਾ, ਕਿਤੇ ਕੋਈ ਆਪਣਾ ਟਰੰਕ ਰੱਖਣਾ ਪੈਣਾ, ਵਗੈਰਾ ਵਗੈਰਾ।
ਜੀ
ਉਹ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ।
ਬਿਲਕੁਲ ਜੀ ਸਹੀ ਜੀ
ਸਵਾਲ ਇਹ ਪੈਦਾ ਹੁੰਦਾ ਕਿ ਸੁਰੱਖਿਆ ਲਈ ਕਿਉਂ ਗਈ ਵਾਪਸ, ਇਹ ਇੱਕ ਵੱਡਾ ਕਾਰਨ ਹੈ। ਇਹਦੇ ਬਾਰੇ ਆਪਾਂ ਆਪਣੇ ਪੱਧਰ ਦੇ ਉੱਤੇ ਕੁਝ ਨਹੀਂ ਕਹਿ ਸਕਦੇ ਅਜੇ ਤੱਕ, ਕਿਉਂਕਿ ਇਹਦੇ ਪਿੱਛੇ ਕਈ ਕਾਰਨ ਹੋ ਸਕਦੇ ਹੈ।
ਜੀ ਜੀ
ਵੈਸੇ ਬਿਕਰਮ ਮਜੀਠੀਆ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਕਹਿ ਰਹੇ ਹੈ ਕਿ ਮੈਨੂੰ ਗ੍ਰਿਫਤਾਰ ਕਰਨਗੇ।
ਹੂੰ
ਉਹਨਾਂ ਦੇ ਸਬੰਧ ਵਿੱਚ SIT ਬਣੀ ਹੋਈ ਸੀ, ਪਹਿਲਾਂ ਵੀ SIT ਬਣੀ ਸੀ, SIT ਹੁਣ ਚੌਥੀ ਬਣ ਗਈ ਹੈ।
ਜੀ ਜੀ ਬਿਲਕੁਲ
ਚੌਥੀ SIT ਦੇ ਵਿੱਚ ਜਿਹੜੇ ਅਫੀਸਰ ਹੈ, ਪਹਿਲਾਂ ਦੇ ਮੁਕਾਬਲਤਨ ਜਿਹੜੇ ਹੈਗੇ ਆ, ਇਹਨਾਂ ਦੇ ਰੈਂਕ ਛੋਟੇ ਹੈ, ਇਹ ਜੂਨੀਅਰ ਹੈ। ਪਹਿਲਾਂ SIT ਦਾ ਚੀਫ ਅਕਸਰ ਆਪਾਂ ਦੇਖਿਆ ਉਹ ADGP ਹੁੰਦਾ ਸੀ ਜਾਂ ਫਿਰ ਉਹ IG ਹੁੰਦਾ ਜਾਂ DIG ਹੁੰਦਾ। ਇਹ ਪਹਿਲਾ ਮੌਕਾ ਹੈ ਜਦੋਂ AIG ਇਹਦਾ ਹੈਗਾ ਜਿਹੜਾ ਮੁਖੀ ਹੈ SIT ਦਾ।
ਜੀ ਹੂੰ
ਔਰ AIG ਅਕਸਰ ਉਹਨਾਂ ਬੰਦਿਆਂ ਨੂੰ ਲਾਇਆ ਜਾਂਦਾ ਜਿਹੜੇ ਪਹਿਲਾਂ ਕਿਤੇ SSP ਰਹਿ ਗਏ ਹੋਣ ਜਾਂ ਕਿਸੇ ਬਟਾਲੀਅਨ ਦੇ ਕਮਾਂਡੋ ਰਹੇ ਹੋਣ। ਮਤਲਬ ਜੇ ਰੈਂਕ ਦੇਖੀਏ ਤਾਂ ਆਪਾਂ ਇਹਨਾਂ ਦਾ SP ਦਾ ਰੈਂਕ ਹੁੰਦਾ ਹੈ।
ਜੀ
SP rank ਦਾ ਅਧਿਕਾਰੀ ਜਿਹੜਾ ਹੈਗਾ ਹੁਣ ਉਹ ਪੜਤਾਲ ਕਰੂਗਾ, ਉਹਦੇ ਥੱਲੇ ਦੋ ਬੰਦੇ ਹੋਰ ਹੈ, ਇੱਕ ਜਿਹੜੇ ਹੈਗੇ ਦੋ SP ਹੈ, ਉਹਨਾਂ ਦੇ ਥੱਲੇ ਇੱਕ SSP ਹੈ, ਮੇਰੇ ਖਿਆਲ ਇੱਕ SP ਹੈ, ਉਹ ਕਰਨਗੇ।
ਹੂੰ
ਚਲੋ ਇਹ ਆਪਣੀ ਥਾਂ ਦੇ ਉੱਤੇ ਆ ਵੀ ਉਹ ਕੀ ਕਰਦੇ ਕੀ ਨਹੀਂ ਕਰਦੇ।
ਜੀ
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਤੁਸੀਂ ਕਾਲੀਆਂ ਐਨਕਾਂ ਦੀ ਗੱਲ ਕੀਤੀ ਹੈ ਕਿ ਪਹਿਲਾਂ ਵੀ ਜਦੋਂ ਇਹਨਾਂ ਨੂੰ ਕੋਈ ਪੁੱਛਗਿੱਛ ਕੀਤੀ ਸੀਗੀ ਪਿਛਲੀ SIT ਨੇ, ਉਦੋਂ ਵੀ ਇਹ ਕਾਲੀਆਂ ਐਨਕਾਂ ਲਾ ਕੇ ਆਏ ਸੀ।
ਜੀ
ਉਦੋਂ ਸ਼ਾਇਦ ਇਸ ਕਰਕੇ ਲਾ ਕੇ ਆਏ ਸੀ ਕਿਉਂਕਿ ਭਗਵੰਤ ਸਿੰਘ ਮਾਨ ਦੇ ਵੀ ਕਾਲੀਆਂ ਐਨਕਾਂ ਲੱਗੀਆਂ ਹੋਈਆਂ, ਔਰ ਇਹਨਾਂ ਨੇ ਮਿਹਣਾ ਵੀ ਦਿੱਤਾ ਸੀ ਕਿ ਜਿਹੜੀਆਂ ਭਗਵੰਤ ਸਿੰਘ ਮਾਨ ਦੇ ਐਨਕਾਂ ਲੱਗੀਆਂ ਹੋਈਆਂ, ਉਹ ਐਨਕਾਂ ਕੋਈ ਬਹੁਤੀਆਂ ਕੀਮਤੀ ਨਹੀਂ।
ਹਾਂਜੀ ਹਾਂਜੀ ਜੀ
ਆ ਮੇਰੇ ਵਾਲੀਆਂ ਦੇਖੋ, ਇਹਦਾ ਸ਼ੀਸ਼ਾ ਵਧੀਆ, ਇਹਦੀ ਟੌਰ ਦੇਖੋ, ਮਤਲਬ ਟੌਰ ਜ਼ਿਆਦਾ ਦਿਖਾ ਰਹੇ ਸੀਗੇ, ਚਿੜਾ ਰਹੇ ਹੋਣ ਜਿਵੇਂ ਮੁੱਖ ਮੰਤਰੀ ਨੂੰ ਵੀ ਤੇਰੇ ਕੋਲੇ ਤਾਂ ਹੈ ਕੀ। ਹੁਣ ਜੇ ਮੁੱਖ ਮੰਤਰੀ ਨੂੰ ਕੋਈ ਇਹ ਚਿੜਾਉਂਦਾ ਵੀ ਤੇਰੇ ਕੋਲੇ ਐਨਕਾਂ ਨਿਕੰਮੀਆਂ ਹੈ ਤੇ ਮੇਰੇ ਕੋਲੇ ਐਨਕਾਂ ਵਧੀਆ, ਵੇਖਣ ਨੂੰ ਸੋਹਣੀਆਂ ਲੱਗਦੀਆਂ ਕਿ ਨਹੀਂ ਲੱਗਦੀਆਂ, ਤੇ ਫਿਰ ਜਦੋਂ ਆਪਾਂ ਇੰਨਾ ਚੜਾਈ ਜਾਵਾਂਗੇ ਜੀ ਮੁੱਖ ਮੰਤਰੀ ਕਿਹੜਾ ਫਿਰ ਮਿੱਟੀ ਦਾ ਬਣਿਆ, ਉਹ ਵੀ ਤਾਂ ਮਤਲਬ ਹੱਡ ਮਾਸ ਦਾ ਬਣਿਆ ਹੋਇਆ ਹੈ।
ਜੀ ਜੀ
ਫਿਰ ਮੁੱਖ ਮੰਤਰੀ ਨੂੰ ਵੀ ਗਰਮੀ ਆਉਂਦੀ ਹੈ ਵੀ ਫਿਰ ਇਹਨੂੰ ਦੱਸੀਏ ਯਾਰ ਆਹ ਇਹਦੇ ਨਾਲ ਗਨਮੈਨ ਜੇ ਤਾਂ ਲਾਓ ਨਾ, ਕਈ ਵਾਰੀ ਇਸ ਤਰ੍ਹਾਂ ਵੀ ਲਾ ਲੈਂਦੇ ਹੈ।
ਜੀ
ਅੱਜ ਫਿਰ ਤੁਸੀਂ ਦੱਸਿਆ ਵੀ ਉਹਨਾਂ ਦੇ ਕਾਲੀਆਂ ਐਨਕਾਂ ਲੱਗੀਆਂ ਹੋਈਆਂ ਸੀ।
ਹੂੰ
ਵੈਸੇ ਮੈਂ ਕਾਲੀਆਂ ਐਨਕਾਂ ਵੱਲ ਧਿਆਨ ਨਹੀਂ ਤਾਂ ਮੈਂ ਤਾਂ ਆਵਾਜ਼ ਵੱਲ ਹੀ ਧਿਆਨ ਦੇ ਰਿਹਾ ਸੀ ਵੀ ਬੋਲਦੇ ਕੀ ਹੈ।
ਤੇ ਕਾਲੀਆਂ ਐਨਕਾਂ ਦੇ ਨਾਲ ਵੀ ਫਿਰ ਥਾਪੀ ਤਾਂ ਮੇਰਾ ਖਿਆਲ ਨਹੀਂ ਅੱਜ ਮਾਰੀ ਨਹੀਂ, ਅੱਗੇ ਤਾਂ ਥਾਪੀ ਵੀ ਮਾਰਦੇ ਹੁੰਦੇ ਸੀ, ਮੁੱਛਾਂ ਨੂੰ ਵੱਟ ਵੀ ਦਿੰਦੇ ਹੁੰਦੇ, ਅੱਜ ਕੱਲ੍ਹ ਮੁੱਛਾਂ ਨੂੰ ਵੱਟਾ ਦਿੱਤਾ, ਮੁੱਛਾਂ ਨੂੰ ਵੱਟ ਵੀ ਨਹੀਂ ਦਿੱਤਾ।
ਨਹੀਂ, ਅੱਜ ਥਾਪੀ ਨਹੀਂ ਮਾਰੀ ਨਾ, ਮੁੱਛਾਂ ਨਹੀਂ, ਮੁੱਛਾਂ ਨੂੰ ਵੱਟ ਵੀ ਨਹੀਂ ਦਿੱਤਾ, ਮੈਨੂੰ ਤਾਂ ਲੱਗਦਾ
ਇਹਦਾ ਮਤਲਬ ਹੈ ਵੀ ਫਿਰ ਥੋੜ੍ਹਾ ਜਿਹਾ ਫਰਕ ਤਾਂ ਹੈਗਾ ਨਾ।
ਫਰਕ ਤਾਂ ਪੈ ਗਿਆ। ਹਾਂਜੀ
ਹਾਂ, ਤੇ ਇਹਦਾ ਅਗਲੀ ਜਿਹੜੀ ਹੈਗੀ ਹੈ ਨਾ ਸੰਧੂ ਸਾਹਿਬ, ਇਹ ਦੇਖਣ ਵਾਲੀ ਗੱਲ ਆ ਵੀ ਅੱਗੇ ਹੋਣਾ ਕੀ ਹੈ।
ਹਾਂਜੀ
ਉਂਝ ਆਪਾਂ ਜੇ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਜਦੋਂ ਬਿਕਰਮ ਸਿੰਘ ਮਜੀਠੀਆ ਪਹਿਲਾਂ ਜੇਲ੍ਹ ਦੇ ਵਿੱਚ ਹੁੰਦੇ ਸੀ ਤੇ ਉਹ ਤੋਂ ਬਾਅਦ ਉਹਨਾਂ ਨੂੰ ਜਦੋਂ ਜ਼ਮਾਨਤ ਮਿਲੀ ਸੀ, ਰਿਹਾ ਹੋਏ ਸੀ, ਸੁਖਬੀਰ ਸਿੰਘ ਬਾਦਲ ਨਹੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਗਏ ਸੀ, ਬੀਬਾ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਗਏ ਸੀ।
ਜੀ। ਹੂੰ
ਤੇ ਪਿੱਛੇ ਤੁਹਾਡੇ ਯਾਦ ਹੋਣਾ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਅਗਵਾਈ ਦੇ ਵਿੱਚ ਜਦੋਂ ਸਿੰਘ ਸਾਹਿਬਾਨ ਨੂੰ ਹਟਾਇਆ ਗਿਆ, ਉਦੋਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਸੀ, ਇੱਕ ਬਿਆਨ ਜਾਰੀ ਹੋਇਆ ਸੀ, ਜਿਹਦੇ ਵਿੱਚ ਏਆਲੀ ਸਾਹਿਬ ਤੇ ਕੁਝ ਹੋਰ ਲੋਕਾਂ ਦੇ ਵੀ ਦਸਤਖਤ ਸੀ, ਉਹਨਾਂ ਦਾ ਜ਼ਿਕਰ ਸੀਗਾ।
ਜੀ ਜੀ ਜੀ
ਉਦੋਂ ਉਹਨਾਂ ਨੇ ਕਿਹਾ ਸੀ ਜੀ ਇਹ ਕੰਮ ਗਲਤ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ। ਤੇ ਫਿਰ ਇਹ ਲੱਗਿਆ ਸੀ ਕਿ ਜਿਹੜੀ ਇਹ ਪਰਿਵਾਰ ਦੇ ਵਿੱਚ ਕੁਛ ਨਾ ਕੁਛ ਫਰਕ ਪੈ ਚੱਲਿਆ।
ਹੂੰ
ਔਰ ਇਹ ਫਰਕ ਦੇ ਵਿੱਚ ਪਹਿਲਾਂ ਜਿਵੇਂ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪਾਸੇ ਚਲੇ ਗਏ ਸੀ ਤੇ ਫਿਰ ਇਹਨਾਂ ਦੀ ਗੱਲ ਆਈ ਸੀ।
ਹੂੰ
ਲੇਕਿਨ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਰਿਐਕਟ ਕੀਤਾ ਹੈ, ਬਿਕਰਮ ਦੇ ਬੋਲਣ ਤੋਂ ਪਹਿਲਾਂ ਉਹਨਾਂ ਨੇ ਰਿਐਕਟ ਕੀਤਾ ਹੈ, ਉਹਦੇ ਤੋਂ ਇਹ ਲੱਗਦਾ ਵੀ ਸ਼ਾਇਦ ਪਰਿਵਾਰ ਦੇ ਵਿੱਚ ਨੇੜਤਾ ਵੀ ਹੋ ਰਹੀ ਹੈ।
ਹੂੰ
ਔਰ ਇਹ ਨੇੜਤਾ ਜੇ ਸੰਧੂ ਸਾਹਿਬ ਪਰਿਵਾਰ ਦੇ ਵਿੱਚ ਹੁੰਦੀ ਹੈ ਤਾਂ ਮੇਰੇ ਖਿਆਲ ਮੁਤਾਬਕ ਅਗਲੇ ਦਿਨਾਂ ਦੇ ਵਿੱਚ ਅਕਾਲੀ ਯੂਨਿਟੀ ਦਾ ਇੱਕ ਪੜਾਅ ਵੀ ਬਣ ਸਕਦਾ ਹੈ।
ਜੀ
ਕਈ ਵਾਰੀ ਕੋਈ ਬਹਾਨਾ ਬਣ ਜਾਂਦਾ ਹੁੰਦਾ ਤੇ ਉਹ ਬਹਾਨਾ ਹੀ ਮਤਲਬ ਜਿਹੜਾ ਹੈਗਾ ਨਾ ਇੱਕ ਦੂਜੇ ਨੂੰ ਨੇੜੇ ਲੈ ਆਉਣਾ।
ਬਿਲਕੁਲ।
ਮੇਰੇ ਉਹਨੂੰ ਪੁਰਾਣੀ ਗੱਲ ਯਾਦ ਆ ਰਹੀ ਹੈ, ਕਹਿੰਦੇ ਇੱਕ ਵਾਰੀ ਨਾ ਇੱਕ ਬੁੱਢੀ ਵਿਚਾਰੀ ਘਰੋਂ ਰੁੱਸ ਕੇ ਚਲੀ ਗਈ।
ਹੂੰ
ਉਹ ਪਹਿਲਾਂ ਵੀ ਲੜ ਲੜ ਲੁੜ ਕੇ ਬਾਹਰ ਨਿਕਲ ਜਾਂਦੀ ਸੀ ਤੇ ਉਹਨੂੰ ਕੋਈ ਨਾ ਕੋਈ ਮੋੜ ਲੈਂਦਾ ਸੀ, ਆਂਢੀ ਗੁਆਂਢੀ ਵੀ ਤੁਸੀਂ ਆ ਜਾਓ ਜੀ, ਆ ਜਾਓ, ਕਾਹਨੂੰ ਮਾਤਾ ਜੀ ਇਸ ਤਰ੍ਹਾਂ ਕਰਦੇ ਹੋ।
ਜੀ
ਘਰ ਦੇ ਤਾਂ ਪਹਿਲਾਂ ਹੀ ਅੱਕੇ ਪਏ ਸੀ, ਬੁੱਢੀ ਥੋੜ੍ਹੀ ਜਿਹੀ ਕਲੇਸ਼ਨ ਸੀ। ਤੇ ਉਹ ਜਦੋਂ ਚਲੀ ਗਈ ਤੇ ਕੋਈ ਮੋੜ ਹੀ ਨਹੀਂ ਨਾ ਆਇਆ।
ਸਹੀ ਗੱਲ
ਸ਼ਾਮ ਤੱਕ ਉਹ ਫਿਰਦੀ ਰਹੀ ਰੋਹੀ ਦੇ ਵਿੱਚ ਵੀ ਕੋਈ ਆਊ ਮੋੜਨੇ ਚ।
ਜੀ
ਉਹਨਾਂ ਦਾ ਮਾਲ ਆਉਂਦਾ ਸੀ ਤੁਰਿਆ, ਮਾਲ ਦੇ ਵਿੱਚ ਇੱਕ ਕੱਟਾ ਆਉਂਦਾ ਸੀ ਤੇ ਬੁੱਢੀ ਕੱਟੇ ਦੇ ਗਲ ਲੱਗ ਗਈ ਤੇ ਘਰ ਦੇ ਨੇੜੇ ਆ ਗਿਆ ਦੀ ਉਹ ਮੇਰਾ ਇਰਾਦਾ ਤਾਂ ਹੈ ਨਹੀਂ ਸੀ ਆਉਣ ਦਾ, ਪਰ ਆਹ ਮੈਨੂੰ ਖਿੱਚ ਲਿਆ।
ਜੀ
ਇਹ ਇਹਦਾ ਵੀ ਮਾਤਾ ਛੇਤੀ ਛੇਤੀ ਘਰੇ ਚੱਲੇ।
ਖਿੱਚ ਲਿਆ
ਕਈ ਵਾਰੀ ਨਾ ਉਹ ਕੱਟੇ ਦੇ ਗਲ ਲੱਗ ਕੇ ਆਉਣ ਵਾਲੀ ਵੀ ਗੱਲ ਹੋ ਜਾਂਦੀ ਹੈ। ਮੈਨੂੰ ਲੱਗਦੀ ਹੈ ਵੀ ਯੂਨਿਟੀ ਵਾਸਤੇ ਵੀ ਇਹ ਗੱਲ ਚੰਗੀ ਹੋਊਗੀ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਬਿਆਨ ਦਿੱਤਾ ਜੀ।
ਠੀਕ, ਬਿਲਕੁਲ ਜੀ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਮੈਂਬਰਸ਼ਿਪ ਚੱਲਦੀ ਪਈ ਹੈ ਅਕਾਲੀ ਦਲ ਦੀ, ਤੇ ਇਹਦੇ ਬਨਾਮ ਅਕਾਲੀ ਏਕਤਾ, ਇਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਗੱਲ ਇਹ ਹੈ ਜੀ ਵੀ ਅਕਾਲੀ ਏਕਤਾ ਦੀ ਵੈਸੇ ਤਾਂ ਲੋੜ ਹੈ। ਇਸ ਵੇਲੇ ਜੇ ਆਪਾਂ ਦੇਖੀਏ ਸੰਧੂ ਸਾਹਿਬ ਤਾਂ ਹਾਲਤ ਕੀ ਹੈ ਅਕਾਲੀ ਦਲ ਦੀ, ਇਹਦੇ 'ਚ ਮੇਰੇ ਖਿਆਲ ਮੁਤਾਬਕ ਹੈ ਵੀ ਇਸ ਵੇਲੇ ਅਕਾਲੀ ਦਲ ਦੀ ਹਾਲਤ ਸਾਰੇ ਸਮਿਆਂ ਦੇ ਨਾਲੋਂ ਜਿਹੜੀ ਹੈ ਉਹ ਮਾੜੀ ਹੈ।
ਬਿਲਕੁਲ ਬਿਲਕੁਲ।
ਮਾੜੀ ਇਸ ਕਰਕੇ ਹੈ ਕਿ ਦੋ ਬਰਾਬਰ ਦੇ ਧੜੇ ਇੱਕ ਦੂਜੇ ਦੇ ਖਿਲਾਫ ਖੜੇ ਹੈ।
ਹੂੰ
ਮੇਰੇ ਹੁਣ ਜ਼ਿਹਨ ਦੇ ਵਿੱਚ ਜਿਹੜੀਆਂ ਗੱਲਾਂ ਆ ਰਹੀਆਂ, ਉਂਝ ਜੇ ਆਪਾਂ ਦੇਖੀਏ ਤਾਂ ਚਰਚਾ ਸਭ ਤੋਂ ਵੱਧ ਅਕਾਲੀ ਦਲ ਦੀ ਹੁੰਦੀ ਹੈ, ਹੋਰ ਕਿਸੇ ਦੀ ਉਨੀ ਚਰਚਾ ਨਹੀਂ ਹੁੰਦੀ ਜਿੰਨੀ ਅਕਾਲੀ ਦਲ ਦੀ ਹੁੰਦੀ ਹੈ।
ਜੀ
ਅਕਾਲੀ ਦਲ ਦੀ ਚਰਚਾ ਦਾ ਜੇ ਆਪਾਂ ਹਵਾਲਾ ਜ਼ਿਕਰ ਕਰੀਏ ਤਾਂ ਤੁਸੀਂ ਇਹ ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੈ ਨਾ ਇੱਕ ਸਾਡੇ Punjab ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਹੈ, ਬਹੁਤ ਹੀ ਸ਼ਾਨਦਾਰ ਵਿਦਵਾਨ ਬੰਦੇ ਹੈ, ਔਰ ਉਹਨਾਂ ਨੇ ਬੜਾ ਵਧੀਆ ਇੱਕ ਜਿਹੜਾ ਲਿਖਿਆ ਸੀਗਾ, ਪੀਸ ਲਿਖਿਆ ਸੀ ਸੁਖਬੀਰ ਸਿੰਘ ਬਾਦਲ ਬਾਰੇ ਵੀ ਇਹ ਬੰਦਾ ਬੋਲਦਾ ਨਹੀਂ, ਚੱਲਦਾ ਨਹੀਂ, ਤੇ ਹਰ ਇੱਕ ਬੰਦਾ ਇਹਦੇ ਬਾਰੇ ਜ਼ਿਕਰ ਕਰੀ ਜਾਂਦਾ ਹੈ।
ਬਿਲਕੁਲ। ਹੂੰ ਜੀ ਜੀ ਜ਼ਿਕਰ ਕਰੀ।
ਇਹਦਾ ਮਤਲਬ ਹੈ ਵੀ ਇਹ ਕਿਸੇ ਨੂੰ ਕੁਝ ਕਹਿੰਦਾ ਨਹੀਂ, ਕਹਾਉਂਦਾ ਨਹੀਂ, ਸਾਰੇ ਹੀ ਇਹਨੂੰ ਮਤਲਬ ਯਾਦ ਕਰੀ ਜਾਂਦੇ ਆ ਤੜਕੇ ਤੋਂ ਲੈ ਕੇ ਆਥਣ ਤੱਕ। ਗੱਲ ਤਾਂ ਕਿਸੇ ਹੱਦ ਤੱਕ ਸੱਚੀ ਹੈ ਕਿ ਬੰਦੇ ਦੇ ਸੱਟ ਵੀ ਵੱਜੀ ਹੈ, ਪਹਿਲਾਂ ਉਹਦੇ ਵੱਜੀ ਹੋਈ ਸੀ ਸੱਟ, ਲੱਤ ਤੇ ਵੱਜੀ ਹੋਈ ਸੀ ਤੇ ਫਿਰ ਹੁਣ ਬਾਂਹ ਤੇ ਸੱਟ ਵੱਜੀ ਹੋਈ ਹੈ।
ਬਿਲਕੁਲ ਸਹੀ। ਲੱਤ ਤੇ, ਫਿਰ ਬਾਂਹ ਤੇ।
ਉਹ ਬੜੀ ਤਰਸਯੋਗ ਹਾਲਤ ਦੇ ਵਿੱਚ ਬੈਠਾ, ਉਹ ਬੋਲਦਾ ਕੁਛ ਨਹੀਂ। ਇਹ ਗੱਲ ਬਣੀ ਹੋਈ ਸੀਗੀ। ਅੱਜ ਵੀ ਜੇ ਆਪਾਂ ਦੇਖੀਏ ਕਾਂਗਰਸ, ਜੇ ਹੁਣ ਇਸ ਵੇਲੇ ਪਾਰਟੀਆਂ ਦੀ ਸਥਿਤੀ ਦੇਖੋ ਤੁਸੀਂ ਕੀ ਹੈ, ਸਭ ਤੋਂ ਵੱਡੀ ਪਾਰਟੀ ਇਸ ਵੇਲੇ ਰੂਲਿੰਗ ਪਾਰਟੀ ਹੈ ਜਿਹਨੂੰ ਆਪਾਂ ਕਹਿੰਦੇ ਆਮ ਆਦਮੀ ਪਾਰਟੀ।
ਜੀ ਜੀ ਜੀ
ਆਮ ਆਦਮੀ ਪਾਰਟੀ ਦੇ ਕੋਲੇ ਮਤਲਬ ਜਿਹੜੇ 90 ਤੋਂ ਵੱਧ MLA ਹੈ, 7 ਉਹਨਾਂ ਦੇ ਕੋਲੇ ਪਾਰਲੀਮੈਂਟ ਦੇ ਮੈਂਬਰ ਹੈ, ਜਿਹੜੇ ਮੈਂਬਰ ਜਿਹੜੇ ਰਾਜ ਸਭਾ 'ਚ ਗਏ ਵੀ ਆ Punjab ਤੋਂ, 3 ਉਹਨਾਂ ਦੇ ਕੋਲੇ ਜਿਹੜੇ ਹੈਗੇ ਲੋਕ ਸਭਾ ਦੇ ਵਿੱਚ ਗਏ, 7 ਤੇ 3 10 ਜਿਹੜੇ ਹੈਗੇ 92 ਤੋਂ ਉੱਪਰ ਉਹਨਾਂ ਕੋਲੇ 94 95 ਹੋ ਗਏ ਆ ਮੇਰਾ ਖਿਆਲ MLA, 95 96 MLA ਹੋ ਗਏ ਹੈ ਔਰ 10 ਪਾਰਲੀਮੈਂਟ ਦੇ ਮੈਂਬਰ ਹੁੰਦੇ।
ਜੀ ਜੀ
ਛੋਟੀ ਸਟਰੈਂਥ ਨਹੀਂ, ਬਹੁਤ ਵੱਡੀ ਹੈ।
ਜੀ
ਬਾਈ ਇਲੈਕਸ਼ਨਾਂ ਜਿੰਨੀਆਂ ਆਈਆਂ ਸੰਧੂ ਸਾਹਿਬ ਉਹ ਜਿੱਤ ਰਹੇ ਹੈ, ਪਰ ਜੇ ਪਬਲਿਕ ਦੇ ਵਿੱਚ ਆਪਾਂ ਦੇਖੀਏ ਤਾਂ ਪਬਲਿਕ ਦੇ ਵਿੱਚ ਉਹਨਾਂ ਦਾ ਜਿਹੜਾ ਪਹਿਲਾਂ ਵਾਲਾ ਅਸਰ ਹੈ ਨਹੀਂ, ਦਿਨ ਬ ਦਿਨ ਪ੍ਰਭਾਵ ਘਟਦਾ ਜਾ ਰਿਹਾ ਹੈ।
ਬਿਲਕੁਲ। ਹਾਂਜੀ, ਗ੍ਰਾਫ ਡਾਊਨ। ਜੀ ਜੀ
ਬੀਬੀਆਂ ਨੂੰ 1100 ਰੁਪਈਆ ਦੇਣ ਦੀ ਗੱਲ ਸੀ, ਲੱਗਦਾ ਸੀਗਾ ਕਿ ਸ਼ਾਇਦ ਇਸ ਬਜਟ ਸੈਸ਼ਨ ਦੇ ਵਿੱਚ ਇਹਦਾ ਐਲਾਨ ਹੋ ਜੇ, ਪਰ ਉਹਦਾ ਐਲਾਨ ਵੀ ਨਹੀਂ ਹੋਇਆ। ਇਹ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਆਪਣੇ ਜਿਹੜੇ ਭਗਵੰਤ ਸਿੰਘ ਮਾਨ ਇੱਕ ਨੈਸ਼ਨਲ ਮੀਡੀਆ ਦੇ ਉੱਤੇ ਗੱਲ ਕਰਦੇ ਸੀ, ਉਦੋਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਆ ਗਿਆ ਬਜਟ, ਬਜਟ ਦੇ ਦਿਆਂਗੇ 1100-1100 ਰੁਪਈਆ, ਪਰ ਉਹ ਨਹੀਂ ਮਿਲਿਆ।
ਜੀ
ਲਾ ਐਂਡ ਆਰਡਰ ਦੀ ਹਾਲਤ ਅੱਜ ਜਿੰਨੀ ਮਾੜੀ ਹੈ, ਮੇਰੇ ਖਿਆਲ ਹੈ ਕਦੇ ਵੀ Punjab ਦੇ ਵਿੱਚ ਇੰਨੀ ਮਾੜੀ ਨਹੀਂ ਸੀ।
ਨਹੀਂ
ਕਰਨਲ ਦੇ ਮਤਲਬ ਜਿਹੜਾ ਹੈਗਾ ਕਰਨਲ ਦਾ ਕੁੱਟ ਕਟਾਪਾ ਕਰਨਾ ਫੌਜ ਦੇ ਜਿਹੜਾ ਸਰਵਿੰਗ ਕਰਨਲ ਹੈ, ਪੁਲਿਸ ਦੇ ਇੰਸਪੈਕਟਰਾਂ ਵੱਲੋਂ ਛੋਟੀ ਗੱਲ ਨਹੀਂ, ਬਹੁਤ ਵੱਡੀ ਹੈ।
ਜੀ
ਔਰ ਇਹਦਾ ਨੋਟਿਸ ਆਰਮੀ ਵੱਲੋਂ ਲਿਆ ਜਾਣਾ ਹੋਰ ਵੀ ਵੱਡੀ ਗੱਲ ਹੈ। ਔਰ ਹਾਈ ਕੋਰਟ ਦੇ ਵਿੱਚ ਮੇਰਾ ਖਿਆਲ ਹੈ ਕੱਲ੍ਹ ਨੂੰ ਫਿਰ ਪੇਸ਼ੀ ਹੈ, ਹਾਈ ਕੋਰਟ ਦੇ ਵਿੱਚ ਵੀ ਇਹਦਾ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਚਰਚਾ ਹੋਇਆ ਹੋਇਆ ਤੇ ਹੋ ਸਕਦਾ ਵੀ ਹਾਈ ਕੋਰਟ ਕਿਸੇ ਪਾਸੇ ਹੋਰ ਲੈ ਕੇ ਚਲੇ।
ਜੀ
ਸਰਕਾਰ ਦੀ ਬਦਨਾਮੀ ਕਿੰਨੀ ਹੋ ਰਹੀ ਹੈ, ਇਕਬਾਲ ਸਰਕਾਰ ਦਾ ਕਿੰਨਾ ਘਟਿਆ ਹੋਇਆ, ਇਹਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਪਰਸੋਂ ਸ਼ਾਮ ਨੂੰ ਬੀਬੀ ਜਿਹੜੀ ਹੈਗੀ ਹੈ ਜਸਵਿੰਦਰ ਕੌਰ ਬਾਠ, ਕਰਨਲ ਬਾਠ ਦੀ ਵਾਈਫ, ਉਹ ਸਰਕਾਰ ਦੇ ਸੋਹਲੇ ਗਾ ਰਹੀ ਸੀਗੀ।
ਹੂੰ ਜੀ
ਉਹ ਕਹਿੰਦੀ ਸੀ ਜੀ ਆਮ ਆਦਮੀ ਪਾਰਟੀ ਦਾ ਹੁਣ ਪਤਾ ਲੱਗਿਆ ਵੀ ਰਾਜ ਆ ਗਿਆ। ਇੱਕ ਆਮ ਆਦਮੀ ਪਾਰਟੀ ਦੀ ਗੱਲ ਸੁਣੀ ਗਈ ਤੇ ਕੱਲ੍ਹ ਉਹ ਵਿਚਾਰੇ ਹੱਥ ਨੇ ਕਹਿ ਰਹੀ ਸੀ ਜੀ ਸੁਣਦਾ ਹੀ ਕੋਈ ਨਹੀਂ, ਮੇਰੇ ਨਾਲ ਤਾਂ ਧੋਖਾ ਹੋ ਗਿਆ।
ਜੀ ਬਿਲਕੁਲ, ਸੁਣਦਾ ਹੀ ਕੋਈ ਨਹੀਂ। ਬਿਲਕੁਲ
ਠੀਕ ਹੈ। ਇਹ ਤੋਂ ਬਾਅਦ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਬਿਨਾਂ ਸ਼ੱਕ ਭਾਰਤੀ ਜਨਤਾ ਪਾਰਟੀ 18.5% ਲਗਭਗ 19% ਦੇ ਕਰੀਬ ਵੋਟਾਂ ਪਾਰਲੀਮੈਂਟ ਦੇ ਵਿੱਚ ਲੈ ਗਈ ਸੀ 2024 ਦੀਆਂ ਇਲੈਕਸ਼ਨਾਂ 'ਚ।
ਜੀ।
ਪਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਹੈ ਸਿੱਖ ਤੇ ਕਿਸਾਨੀ ਵੋਟ ਬੈਂਕ, ਉਹ ਉਹਨਾਂ ਨੂੰ ਨਹੀਂ ਜਾ ਰਿਹਾ।
ਜੀ
ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਆ ਉਹ ਅਸਤੀਫਾ ਦੇਈ ਬੈਠੇ, ਨਾ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਹੈ ਤੇ ਨਾ ਨਾਮਨਜ਼ੂਰ ਕੀਤਾ ਹੈ।
ਹੂੰ ਜੀ
ਅਜੇ ਨਵਾਂ ਪ੍ਰਧਾਨ ਕੌਣ ਬਣਨਾ ਇਹਦਾ ਪਤਾ ਕੋਈ ਨਹੀਂ। ਉਹ ਤੋਂ ਬਾਅਦ ਆਪਾਂ ਦੇਖੀਏ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਪਾਰਟੀ ਨੂੰ ਲੋਕ ਵੋਟਾਂ ਪਾ ਕੇ ਰਾਜੀ ਹੈ, ਪਰ ਕਾਂਗਰਸ ਪਾਰਟੀ ਦੇ ਲੀਡਰ ਕਹਿੰਦੇ ਸਾਨੂੰ ਵੋਟਾਂ ਦੀ ਲੋੜ ਨਹੀਂ।
ਹੂੰ ਲੋੜ ਨਹੀਂ।
ਉਹ ਐ ਨਹੀਂ ਕਹਿੰਦੇ ਜਿਵੇਂ ਮੈਂ ਬੋਲਿਆ, ਮਤਲਬ ਜਿਹੜੀ ਉਹਨਾਂ ਦੀ ਅੰਦਰੂਨੀ ਫੁੱਟ ਹੈ ਉਹ ਦੱਸਦੀ ਹੈ।
ਪਰ ਫੁੱਟ ਹੈ ਜਿਹੜੀ। ਜੀ ਜੀ ਫੁੱਟ ਬਹੁਤ ਹੈ।
ਜਿੰਨੇ ਜਿੰਨੇ ਉਹਨਾਂ ਦੇ ਲੀਡਰ ਆ, ਸਾਰੇ ਲੀਡਰਾਂ ਨੇ ਮਤਲਬ ਅਚਕਣਾ ਸਮਾ ਛੱਡੀਆਂ ਵੀ ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ। ਉਹ ਕਹਿੰਦੇ ਆ ਬੂਹੇ ਆਈ ਜੰਨ ਤੇ ਬਿੰਨੂ ਕੁੜੀ ਦੇ ਕੰਨ, ਅਜੇ ਕੁਝ ਪੱਲੇ ਨਹੀਂ ਧੱਲੇ ਨਹੀਂ ਤੇ ਪਤੰਦਰ ਅਚਕਣਾ ਪਹਿਲਾਂ ਹੀ ਸਮਾਈ ਫਿਰਦੇ ਆ।
ਜੀ ਜੀ ਜੀ
ਅੱਗੇ ਤੁਸੀਂ ਦੇਖੋ ਕਿ ਕੀ ਹੋਇਆ ਕਿ ਪਿਛਲੇ 2-3 ਦਿਨ ਪਹਿਲਾਂ ਤੇ ਮਾਝਾ ਬ੍ਰਿਗੇਡ ਦੇ ਜਿਹੜੇ 4-5 ਵੱਡੇ ਲੀਡਰ ਕਿੱਥੇ ਆਏ ਜੀ? ਉਹ ਆਸ਼ੂ ਦੇ ਆਏ ਘਰੇ।
ਹਾਂਜੀ
ਆਸ਼ੂ ਦੇ ਘਰੇ ਆ ਕੇ ਉਹਨਾਂ ਨੇ ਇੱਕ ਮੁੱਠਤਾ ਜ਼ਾਹਰ ਕੀਤੀ। ਉਹਨਾਂ ਨੇ ਕਿਹਾ ਜੀ ਕੈਂਡੀਡੇਟ ਇਹ ਵਧੀਆ ਹੋ ਸਕਦਾ, ਬਾਈ ਇਲੈਕਸ਼ਨ ਦੀ ਟਿਕਟ ਇਹਨੂੰ ਮਿਲਣੀ ਚਾਹੀਦੀ ਹੈ। ਉਹ ਤੋਂ ਪਹਿਲਾਂ ਆਸ਼ੂ ਜਿਹੜਾ ਹੈ ਉਹ ਮਿਲਿਆ ਸੀ ਰਾਹੁਲ ਗਾਂਧੀ ਨੂੰ, ਉਹ ਤਸਵੀਰ ਉਹਨਾਂ ਦੇ ਉਹਦੇ ਨਾਲ ਆ ਗਈ ਸੀ।
ਜੀ
ਪਰ ਅੱਜ ਦੀਆਂ ਜਿਹੜੀਆਂ ਖਬਰਾਂ ਉਹ ਦੱਸਦੀਆਂ ਵੀ ਕੱਲ ਰਾਜਾ ਵੜਿੰਗ ਹੋਰੀ ਸੁਲਤਾਨਪੁਰ ਲੋਧੀ ਪਹੁੰਚ ਗਏ, ਜਿੱਥੋਂ ਰਾਣਾ ਗੁਰਜੀਤ ਸਿੰਘ ਦਾ ਮੁੰਡਾ ਜਿੱਤਿਆ ਹੋਇਆ।
ਜੀ
ਉੱਥੇ ਜਾ ਕੇ ਉਹਨਾਂ ਨੇ ਮਤਲਬ ਜਿਹੜਾ ਹੈਗਾ ਆਪਣੀ ਹਾਜ਼ਰੀ ਦਿਖਾਤੀ ਕਿ ਭਾਈ ਫਿਰ ਮੈਂ ਵੀ ਹੈਗਾ, ਕਿਉਂਕਿ ਕਿਸੇ ਜ਼ਮਾਨੇ ਦੇ ਵਿੱਚ ਤੁਹਾਨੂੰ ਪਤਾ ਵੀ ਆਸ਼ੂ ਤੇ ਰਾਜਾ ਵੜਿੰਗ ਦੀ ਬਹੁਤ ਨੇੜਤਾ ਹੁੰਦੀ ਸੀ।
ਹਾਂਜੀ
ਲੇਕਿਨ ਪਿਛਲੀ ਪਾਰਲੀਮੈਂਟ ਦੀ ਚੋਣ ਵੇਲੇ ਜਿਹੜੀ ਹੈਗੀ ਆ ਆਸ਼ੂ ਉਵੇਂ ਜਿਵੇਂ ਨਹੀਂ ਤੁਰਿਆ ਜਿਵੇਂ ਕਿ ਰਾਜਾ ਚਾਹੁੰਦਾ ਸੀ।
ਜੀ
ਕਾਰਨ ਇਹਦਾ ਇਹ ਸੀ ਕਿ ਆਸ਼ੂ ਇਹ ਸਮਝਦਾ ਸੀ ਕਿ ਬਾਰੀ ਤਾਂ ਮੇਰੀ ਸੀ, ਟਿਕਟ ਮੈਨੂੰ ਮਿਲਣੀ ਚਾਹੀਦੀ ਸੀ, ਤੇ ਰਾਜਾ ਵੜਿੰਗ ਬਠਿੰਡਾ ਛੱਡ ਕੇ ਇੱਥੇ ਕਿਵੇਂ ਆ ਗਿਆ।
ਜੀ
ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਹਾਲਤ ਕਾਂਗਰਸ ਪਾਰਟੀ ਦੀ ਵੀ ਨਹੀਂ ਚੰਗੀ।
ਜੀ
ਹੁਣ ਦੂਜੇ ਪਾਸੇ ਆਪਾਂ ਦੇਖੀਏ ਜ਼ਿਕਰ ਸਭ ਤੋਂ ਵੱਧ ਅਕਾਲੀਆਂ ਦਾ ਹੁੰਦਾ ਹੈ, ਚਾਹੇ ਉਹ ਸੁਖਬੀਰ ਬਾਦਲ ਵਾਲੇ ਗਰੁੱਪ ਦਾ ਆ ਜੇ, ਚਾਹੇ ਉਹ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਬਾਗੀ ਗਰੁੱਪ ਉਹਨੂੰ ਕਹਿ ਦਈਏ, ਬਾਗੀ ਤੇ ਦਾਗੀ ਦੋਨਾਂ ਦਾ ਮਤਲਬ ਜਿਹੜਾ ਹੈਗਾ ਚਰਚਾ ਹੋ ਰਿਹਾ ਹੈ।
ਬਿਲਕੁਲ ਜੀ ਜੀ
ਡੇਲੀ ਤੁਸੀਂ ਦੇਖੋ ਬਾਕੀਆਂ ਦੀਆਂ ਖਬਰਾਂ ਜਿਹੜੀਆਂ ਉਹ ਅੰਦਰਲੇ ਸਫੇ ਤੇ ਲੱਗਦੀਆਂ, ਇਹਨਾਂ ਦੀਆਂ ਮੂਹਰਲੇ ਸਫੇ ਤੇ ਖਬਰਾਂ ਲੱਗਦੀਆਂ ਅਕਾਲੀਆਂ ਦੀਆਂ। ਪਰ ਇਹ ਖਬਰਾਂ ਲੱਗਣ ਦੇ ਬਾਵਜੂਦ ਕੀ ਇਹ ਲੋਕਾਂ ਦੇ ਜਿਹੜੇ ਹੈਗੇ ਆ ਸਮਰਥਨ ਨੂੰ ਹਾਸਲ ਕਰ ਲੈਣਗੇ? ਮੈਨੂੰ ਲੱਗਦੀ ਹੈ ਨਹੀਂ। ਇਹ ਠੀਕ ਹੈ ਕਿ ਜਿਹੜੀ 5 ਮੈਂਬਰੀ ਕਮੇਟੀ ਹੈ, ਵੈਸੇ ਉਹ 5 ਮੈਂਬਰੀ ਕਮੇਟੀ ਨਹੀਂ, ਉਹ 7 ਮੈਂਬਰੀ ਸੀ।
ਹੂੰ ਜੀ
7 ਮੈਂਬਰੀ ਕਮੇਟੀ ਬਾਰੇ ਵੀ ਇਹ ਗੱਲ ਕਹਿ ਦਿੱਤੀ ਸੀ ਜਥੇਦਾਰ ਸਾਹਿਬ ਨੇ, ਗਿਆਨੀ ਰਘਵੀਰ ਸਿੰਘ ਹੋਰਾਂ ਨੇ, ਕਿ ਇੱਕ ਬੰਦੇ ਨੇ ਅਸਤੀਫਾ ਦਿੱਤਾ, ਮੇਰੇ ਕੋਲੇ ਆ ਗਿਆ, ਦੂਜੇ ਦਾ ਹਾਲੇ ਅਸਤੀਫਾ ਨਹੀਂ ਆਇਆ, ਤੇ ਜੇ ਉਹਨਾਂ ਦਾ ਮੇਰੇ ਕੋਲੇ ਮਤਲਬ ਅਸਤੀਫਾ ਵਗੈਰਾ ਵਾਪਸ ਨਹੀਂ ਆਉਂਦਾ ਨਹੀਂ ਤੇ ਜਾਂ ਉਹ ਵਾਪਸ ਨਹੀਂ ਲੈਂਦੇ ਆਪਣਾ ਅਸਤੀਫਾ, ਤਾਂ ਫਿਰ ਇਹਨਾਂ ਦੇ ਵਿੱਚੋਂ ਮੈਂ ਕਿਸੇ ਨੂੰ ਜਿਹੜਾ ਹੈਗਾ ਕਨਵੀਨਰ ਲਾ ਦਿਆਂਗੇ, ਇਹ ਗੱਲ ਕਹੀ ਸੀ।
ਜੀ ਹਾਂਜੀ ਹਾਂ ਜੀ
ਉਹ ਤੋਂ ਬਾਅਦ ਧਾਮੀ ਸਾਹਿਬ ਵਾਪਸ ਆ ਗਏ। ਤਾਂ ਧਾਮੀ ਸਾਹਿਬ ਵਾਪਸ ਆ ਗਏ, ਸ਼ਾਇਦ ਜੇ ਮੇਰੇ ਖਿਆਲ ਥੋੜ੍ਹਾ ਜਿਹਾ ਪਰਸਿਊ ਕਰਨ ਤਾਂ ਬਡੂੰਗਰ ਸਾਹਿਬ ਵੀ ਵਾਪਸ ਆ ਸਕਦੇ ਆ, ਲੇਕਿਨ ਗੱਲ ਉੱਥੇ ਖੜੀ ਹੈ, ਕਨਵੀਨਰ ਹਾਲੇ ਕੋਈ ਲੱਗਿਆ ਨਹੀਂ।
ਹੂੰ ਜੀ
ਮੇਰੀ ਗੱਲ ਹੋਈ ਸੀਗੀ ਅਕਾਲੀ ਦਲ ਦੇ ਜਿਹੜਾ ਸੁਖਬੀਰ ਧੜੇ ਦੇ ਇੱਕ ਬੰਦੇ ਨਾਲ, ਮੈਂ ਕਿਹਾ ਵੀ ਗੱਲ ਕੀ ਹੈ, ਉਹ ਕਹਿੰਦਾ ਵੀ ਇਹ 7 ਮੈਂਬਰੀ ਕਮੇਟੀ ਕਹੀ ਜਾਂਦੀ ਹੈ ਤਾਂ 5 ਮੈਂਬਰੀ ਕਮੇਟੀ ਰਹਿ ਗਈ ਜਿਹਦਾ ਕਨਵੀਨਰ ਕੋਈ ਨਹੀਂ, ਔਰ ਜਿਸ ਢੰਗ ਦੇ ਨਾਲ ਇਹ ਮੈਂਬਰਸ਼ਿਪ ਕਰਦੇ ਇਕੱਠ ਜ਼ਰੂਰ ਹੋ ਜਾਂਦਾ ਹੈ।
ਜੀ ਜੀ
ਤੇ ਜੇ ਹੁਣ ਇਕੱਠ ਦੀ ਆਪਾਂ ਗੱਲ ਦੇਖੀਏ, ਇਕੱਠ ਜੇ ਇਹਨਾਂ ਦੇ ਵਿੱਚੋਂ ਜਿੰਨੇ 5 ਮੈਂਬਰ ਹੈ, 5 ਮੈਂਬਰਾਂ ਦੇ ਵਿੱਚੋਂ ਕੋਈ ਬੰਦਾ ਆਪਣੇ ਹਲਕੇ 'ਚ ਇਹਨਾਂ ਇਕੱਠ ਨਹੀਂ ਕਰ ਸਕਦਾ।
ਜੀ ਜੀ
ਇਹ ਇਕੱਠ ਜਿਹੜਾ ਹੁੰਦਾ ਨਾ ਸੰਧੂ ਸਾਹਿਬ, ਉਹ ਇਕੱਠ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਤੇ।
ਬਿਲਕੁਲ ਜੀ
ਇਹਨਾਂ ਦੇ ਕੋਲੇ ਮਾਟੋ ਅਕਾਲ ਤਖਤ ਸਾਹਿਬ ਦਾ ਹੈ, ਉਹ ਮਾਟੋ ਅਕਾਲ ਤਖਤ ਸਾਹਿਬ ਦਾ, ਲੇਕਿਨ ਕੰਸਟੀਟਿਊਸ਼ਨਲੀ ਇਹ ਪੰਗਾ ਪੈਣਾ ਅੱਗੇ ਜਾ ਕੇ, ਕਿਉਂਕਿ ਧਰਮ ਦੇ ਨਾਂ ਦੇ ਉੱਤੇ ਜਿਹੜੀ ਹੈਗੀ ਹੈ ਤੁਸੀਂ ਕੋਈ ਮੈਂਬਰਸ਼ਿਪ ਨਹੀਂ ਕਰ ਸਕਦੇ, ਧਰਮ ਦੇ ਨਾਂ ਦੇ ਉੱਤੇ ਕੋਈ ਪਾਰਟੀ ਨਹੀਂ ਬਣਾ ਸਕਦੇ, ਬੜਾ ਰਫੜ ਪੈਣਾ।
ਜੀ ਜੀ
ਸੋ ਲੋੜਾਂ ਦੀ ਲੋੜ ਤਾਂ ਇਹ ਹੈ ਕਿ ਇਹਨਾਂ 'ਚ ਯੂਨਿਟੀ ਵਾਲੀ ਗੱਲ ਆਉਣੀ ਚਾਹੀਦੀ ਹੈ। ਜਿਵੇਂ ਕਿ ਵਾਰ-ਵਾਰ ਇਹਨਾਂ ਨੇ ਅਕਾਲੀ ਦਲ ਜਿਹੜਾ ਹੈਗਾ ਬਾਗੀ ਦਾਗੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ, ਵਰਕਿੰਗ ਪ੍ਰਧਾਨ ਹੈ ਭੂੰਦੜ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਵਾਰ-ਵਾਰ ਜਿਹੜੀਆਂ ਇਹਨਾਂ ਨੂੰ ਕੀਤੀਆਂ ਅਪੀਲਾਂ ਕੀਤੀਆਂ ਕਿ ਆਜੋ ਭਾਈ ਤੁਸੀਂ ਇੱਧਰ ਲੈ ਕੇ ਪਾਸੇ ਮੈਂਬਰਸ਼ਿਪ ਕਰ ਰਹੇ ਹੋ, ਕਹਿੰਦੇ ਅਸੀਂ ਦੂਜੀ ਮੈਂਬਰਸ਼ਿਪ ਕਰਨੀ ਹੈ।
ਜੀ ਜੀ
ਮੈਂਬਰਸ਼ਿਪ ਦੋਨਾਂ ਚੋਂ ਕੀ ਰਹਿਣੀ ਹੈ? ਅੱਗੇ ਤੁਸੀਂ ਦੇਖੋ ਕਿ ਸੁਖਬੀਰ ਦੇ ਗਰੁੱਪ ਨੇ ਤਾਂ ਫੈਸਲਾ ਕਰ ਲਿਆ ਕਿ ਅਗਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ, ਮੇਰਾ ਖਿਆਲ ਹੈ ਵੀ ਅਪ੍ਰੈਲ ਦੇ ਪਹਿਲੇ ਹਫਤੇ ਤੱਕ ਇਹਨਾਂ ਨੇ ਆਪਣੇ ਡੈਲੀਗੇਟਾਂ ਦਾ ਸਾਰਾ ਸਿਲਸਿਲਾ ਮੁਕਾ ਲੈਣਾ ਤੇ ਫਿਰ ਚੋਣ ਹੋਣੀ ਹੈ।
ਜੀ
ਬਿਨਾਂ ਸ਼ੱਕ ਚੋਣ ਤਾਂ ਫਿਰ ਉਹੀ ਹੋਣੀ ਹੈ ਜੋ ਸੁਖਬੀਰ ਚਾਹੂਗਾ, ਤੇ ਮੇਰੇ ਖਿਆਲ ਮੁਤਾਬਕ ਪ੍ਰਧਾਨ ਉਹਨੇ ਬਣ ਜਾਣਾ।
ਜੀ
ਦੂਜੇ ਪਾਸੇ ਜਿਹੜੇ ਹੈਗੇ ਉਹਨਾਂ ਨੂੰ ਜੇ 5-6 ਮਹੀਨੇ ਲੱਗ ਜਾਣਗੇ ਮੈਂਬਰਸ਼ਿਪ ਵਾਲਾ ਜਿਹੜਾ ਅਮਲ ਮੁਕੰਮਲ ਕਰਨ ਦਾ, ਤੇ ਉਦੋਂ ਤੱਕ ਪਾਣੀ ਬਹੁਤ ਨਿਕਲ ਜਾਣਾ, ਪਾਣੀ ਅੱਗੇ ਨਿਕਲ ਜਾਣਾ।
ਹੂੰ
ਬਿਲਕੁਲ ਇਹਨਾਂ ਦੀ ਜਿਹੜੀ ਲੋੜਾਂ ਦੀ ਲੋੜ ਇਹ ਹੈ ਕਿ ਅਕਾਲੀ ਏਕਤਾ ਹੋ ਜੇ।
ਜੀ
ਘਾਟੇ ਵਾਧੇ ਨਾਲ ਹੋ ਸਕਦੀ ਹੈ, ਕਿਹਨੂੰ ਪ੍ਰਧਾਨ ਬਣਾਉਣਾ, ਕਿਹਨੂੰ ਨਹੀਂ ਬਣਾਉਣਾ, ਕਿਹਨੂੰ ਰੱਖਣਾ, ਇਹ ਗੱਲਾਂ ਹੋ ਸਕਦੀਆਂ। ਇਹਦੇ ਤੇ ਕੋਈ ਅੰਦਰ ਖਾਤੇ ਗੱਲਬਾਤ ਹੋ ਸਕਦੀ ਹੈ।
ਜੀ
ਆਪਾਂ ਬਿਕਰਮ ਮਜੀਠੀਆ ਦੀ ਗੱਲ ਕਰਕੇ ਹਟੇ ਹਾਂ। ਕੋਈ ਜੇ ਬਿਕਰਮ ਮਜੀਠੀਆ ਦੀ ਜਿਵੇਂ ਹੁਣ ਤੁਸੀਂ ਦੇਖੋ ਬਹੁਤ ਜ਼ਿਆਦਾ ਨੇੜਤਾ ਹੈ ਉਹਨਾਂ ਦੇ ਨਾਲ, ਏ ਅਲੀ ਸਾਹਿਬ ਨਾਲ, ਤੇ ਇਹ ਇਹੋ ਜਿਹੀ ਕੋਈ ਗੱਲਬਾਤ ਬਣ ਸਕਦੀ ਹੈ।
ਜੀ
ਮੇਰੇ ਖਿਆਲ ਮੁਤਾਬਕ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਇਹੀ ਹੋਇਆ ਸੀ ਨਾ ਵੀ ਅੱਡੋ ਅੱਡੀ ਆਪਦੇ ਚੁੱਲ੍ਹੇ ਬੰਦ ਕਰੋ, ਪਰ ਚੁੱਲ੍ਹੇ ਤਾਂ ਬੰਦ ਨਹੀਂ ਹੋਏ ਜੀ, ਚੁੱਲ੍ਹੇ ਤਾਂ ਸਾਰਿਆਂ ਦੇ ਚੱਲੀ ਜਾਂਦੇ।
ਜੀ
ਤੇ ਚੁੱਲ੍ਹੇ ਤਾਂ ਮੈਨੂੰ ਇਹ ਲੱਗਦੀ ਹੈ ਕਿਤੇ ਨਵਾਂ ਚੁੱਲ੍ਹਾ ਨਾ ਖੁੱਲ੍ਹ ਜੇ ਕੋਈ, ਜੇ ਬਾਕੀ ਪੁਰਾਣੇ ਪੁਰਾਣੇ ਦਲ ਭੰਗ ਕਰ ਲਏ ਤੇ ਨਵਾਂ ਦਲ ਕੋਈ ਹੋਰ ਬਣ ਗਿਆ ਤੇ ਦਲਦਲ ਹੋ ਜਾਣੀ ਹੈ ਸਾਰੇ ਪਾਸੇ।
ਬਿਲਕੁਲ ਜੀ, ਬਿਲਕੁਲ। ਦਲਦਲ ਹੋ ਜਾਣੀ।
ਲੋਕ ਚਾਹੁੰਦੇ ਆ ਕਿ ਅਕਾਲੀ ਦਲ ਆਵੇ। ਇਸ ਵੇਲੇ ਲੋੜਾਂ ਦੀ ਲੋੜ ਇਹ ਹੈ ਕਿ Punjab ਨੂੰ ਇੱਕ ਰੀਜਨਲ ਪਾਰਟੀ ਚਾਹੀਦੀ ਹੈ, ਔਰ ਅਕਾਲੀ ਦਲ ਤੋਂ ਬਗੈਰ ਰੀਜਨਲ ਪਾਰਟੀ ਕੋਈ ਹੋਰ ਨਹੀਂ ਹੋ ਸਕਦੀ।
ਬਿਲਕੁਲ
ਜਿਵੇਂ ਕਿ ਹੁਣ ਉਹ ਦਿੰਦੇ ਆ ਵੀ ਹਾਂਜੀ ਆ ਗਏ ਦੁਸ਼ਮਣ, ਆ ਗਏ ਨੇੜੇ ਆ ਗਏ ਜੀ ਸਾਡੇ। ਤਾਂ ਸੁਖਬੀਰ ਨੇ ਵੀ ਇਹ ਪਹਿਲਾਂ ਹੀ ਦਿੱਤਾ ਸੀ ਨਾ, ਜਿੱਦੇ ਪਹਿਲਾਂ ਗੱਲ ਕੀਤੀ ਸੁਖਬੀਰ ਬਾਦਲ ਨੇ, ਉਦੋਂ ਉਹਨੇ ਕਿਹਾ ਸੀਗਾ ਪਹਿਲਾਂ ਜੀ ਪਟਨਾ ਸਾਹਿਬ, ਹਜੂਰ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਉੱਥੋਂ ਕਰਕੇ ਹੁਣ ਤਾਂ ਕਹਿੰਦੇ ਸਾਡੇ ਜਮਾਂ ਹੀ ਨੇੜੇ ਆ ਗਏ। ਪਰ ਜੇ ਨੇੜੇ ਆਉਣ ਵਾਲੀ ਗੱਲ ਹੈ, ਦੋਨੇ ਤਰ੍ਹਾਂ ਅਹਿਸਾਸ ਕਰਨ ਇਸ ਗੱਲ ਦਾ ਤਾਂ ਠੀਕ ਹੈ।
ਜੀ
ਕੱਲ ਵੀ ਤੁਸੀਂ ਦੇਖੋ ਵੀ ਕੱਲ ਟੌਹੜਾ ਸਾਹਿਬ ਦੀ ਬਰਸੀ ਸੀ, ਟੌਹੜਾ ਸਾਹਿਬ ਦੀ ਬਰਸੀ ਦੇ ਉੱਤੇ ਵੀ ਤੁਸੀਂ ਦੇਖਿਆ ਵੀ ਉੱਥੇ ਦੋਨੇ ਕਿਸਮ ਦੇ ਲੋਕ ਸੀਗੇ, ਉੱਥੇ ਭਾਰਤੀ ਜਨਤਾ ਪਾਰਟੀ ਵਾਲੇ ਵੀ ਸੀਗੇ ਤੇ ਉੱਥੇ ਅਕਾਲੀ ਦਲ ਵਾਲੇ ਵੀ ਸੀ, ਕਿਉਂਕਿ ਟੌਹੜਾ ਸਾਹਿਬ ਦਾ ਆਪਦਾ ਪਰਿਵਾਰ ਵੰਡਿਆ ਪਿਆ।
ਜੀ ਹੂੰ ਹੂੰ
ਟੌਹੜਾ ਸਾਹਿਬ ਦਾ ਇੱਕ ਜਿਹੜਾ ਹੈਗਾ ਦੋਤਾ, ਉਹ ਤਾਂ ਇਹਨਾਂ ਨਾਲ ਖੜਾ ਹੈ ਆਪਣੇ ਦਾਗੀਆਂ ਬਾਗੀਆਂ ਨਾਲ, ਤੇ ਦੂਜਾ ਭਾਰਤੀ ਜਨਤਾ ਪਾਰਟੀ ਨਾਲ ਖੜੋਤਾ ਹੈ।
ਜੀ ਬਾਗੀਆਂ ਜੀ
ਇਹ ਜਿਹੜੀ ਗੱਲ ਹੈ ਇਹਦੀ ਤੋਂ ਐਂ ਜਿਹੀ ਲੱਗੇ ਜਿਵੇਂ ਮਤਲਬ ਹੋਰ ਲੋਕ ਚਾਹੁੰਦੇ ਹੈ, ਲੇਕਿਨ ਇਹਨਾਂ ਦੇ ਵਿੱਚ ਜਿਹੜੀ ਆਫਰਾ ਤਫਰੀ ਪਈ ਹੋਈ ਹੈ ਨਾ ਸੰਧੂ ਸਾਹਿਬ, ਇਹ ਅਫਰਾ ਤਫਰੀ ਮੇਰੇ ਖਿਆਲ ਮੁਤਾਬਕ ਕਿਸੇ ਵਾਸਤੇ ਘਾਤਕ ਨਹੀਂ, ਅਕਾਲੀ ਦਲ ਵਾਸਤੇ ਘਾਤਕ ਹੈ।
ਜੀ
ਔਰ ਜੇ ਅਕਾਲੀ ਦਲ ਵਾਸਤੇ ਘਾਤਕ ਹੈ ਤਾਂ ਮੰਨ ਲਓ ਫਿਰ Punjab ਵਾਸਤੇ ਘਾਤਕ ਹੈ।
ਬਿਲਕੁਲ
ਫਿਰ ਇਹ ਕਹਿਣਾ ਪਊ Punjab ਸਿਆ ਤੇਰੇ ਦਿਨ ਚੰਗੇ ਨਹੀਂ।
ਚਲੋ
ਔਰ ਦਿਨਾਂ ਦੇ ਲਈ ਤੇਰੇ ਦੇ ਲਈ ਜ਼ਿੰਮੇਵਾਰ ਕੌਣ ਹੈ? ਤੇਰੇ ਆਪਦੇ ਜਿਹੜੇ ਹੈਗੇ ਤੇਰੇ ਵਾਲੀ ਵਾਰਸ ਹੈ ਜਿਹੜੇ, ਉਹੀ ਜ਼ਿੰਮੇਵਾਰ ਹੈ। ਜੀ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ ਜੀ ਢਿੱਲੋਂ ਸਾਹਿਬ, ਕੁਝ ਲੋਕ ਜ਼ਿੰਮੇਵਾਰ ਨੇ ਤੇ ਬਹੁਤੇ ਜਿਹੜੇ ਸਾਡੇ ਰਾਜਨੀਤਿਕ ਜ਼ਿੰਮੇਵਾਰ ਨੇ, ਤੇ Punjab ਨੂੰ ਖੇਤਰੀ ਪਾਰਟੀ ਦੀ ਬਹੁਤ ਲੋੜ ਹੈ, ਨਹੀਂ ਤਾਂ Punjab ਬਹੁਤ ਬੈਕਫੁੱਟ ਤੇ ਜਾਊਗਾ। ਸੋ ਆਪਾਂ ਜੇ ਗੱਲ ਕਰ ਲਈਏ, ਐਡਵੋਕੇਟ ਜਨਰਲ ਬੜੇ ਬਦਲੇ ਗਏ, ਆ ਤੀਜੇ ਚੌਥੇ ਆ ਗਏ ਨੇ, ਤੇ ਹੋਰ ਉਹਨਾਂ ਦੀ ਨਿਯੁਕਤੀ ਨੂੰ ਵੀ ਕਹਿੰਦੇ ਚੁਣੌਤੀ ਦੇਤੀ, ਇਹ ਕੀ ਮਾਮਲਾ ਸਾਰਾ ਜੀ?
ਦੇਖੋ, ਐਡਵੋਕੇਟ ਜਨਰਲ ਜਿਹੜੇ ਹੈਗੇ ਜੀ, ਮੇਰੇ ਖਿਆਲ ਹੈ ਵੀ ਇਹ ਵੀ ਚੌਥੇ ਆ ਗਏ 3 ਸਾਲਾਂ 'ਚ।
ਚੌਥੇ। ਜੀ ਜੀ
ਪਹਿਲਾਂ ਆਪਾਂ ਦੇਖਿਆ ਵੀ ਐਡਵੋਕੇਟ ਜਨਰਲ ਆਮ ਤੌਰ ਦੇ ਉੱਤੇ ਜਿਹੜਾ ਹੁੰਦਾ ਇੱਕ ਇੱਕ ਕੋਈ ਜਿਹੜਾ ਹੈਗਾ ਲੰਬਾ ਲੰਬਾ ਸਮਾਂ ਇੱਕ ਇੱਕ ਮੁੱਖ ਮੰਤਰੀ ਨਾਲ ਕੱਢ ਜਾਂਦਾ ਹੈ। ਜੇ ਕਿਤੇ ਲੋੜ ਪੈ ਜੇ ਬਦਲਣ ਦੀ, ਕੋਈ ਐਸੀ ਵੈਸੀ ਗੱਲ ਹੋ ਜੇ, ਤਾਂ ਫਿਰ ਕੋਈ ਹੋ ਜਾਂਦੀ ਹੈ ਵੀ ਆਪਦੀ ਮਰਜ਼ੀ ਨਾਲ ਬੰਦਾ ਇੱਧਰ ਉੱਧਰ ਹੋ ਗਿਆ।
ਹੂੰ
ਹੁਣ ਜਿਹੜੇ ਐਡਵੋਕੇਟ ਜਨਰਲ ਸਾਹਿਬ ਆ, ਵੈਸੇ ਬੰਦੇ ਤਾਂ ਵਧੀਆ ਹੈ, ਰਾਮਪੁਰਾ ਫੂਲ ਦੇ ਨੂੰ ਇਹ ਬਿਲੋਂਗ ਕਰਦੇ ਹੈ, ਚੰਗੇ ਆ, ਚੰਗੇ ਆਦਮੀ ਹੈ, ਚੰਗੇ ਪਰਿਵਾਰ ਦੇ ਵਿੱਚੋਂ ਆਉਂਦੇ ਆ ਔਰ ਇਹਨਾਂ ਦੀ ਮੇਰਾ ਖਿਆਲ ਚੌਥੀ ਪੀੜ੍ਹੀ ਹੈ ਜਿਹੜੀ ਵਕਾਲਤ ਨਾਲ ਜੁੜੀ ਹੋਈ ਹੈ।
ਜੀ ਜੀ ਜੀ
ਉਂਝ ਵੀ ਇਹ ਪਹਿਲਾਂ ਵੀ ਐਡੀਸ਼ਨਲ ਐਡਵੋਕੇਟ ਜਨਰਲ ਇਹਨਾਂ ਨੂੰ ਨਿਯੁਕਤ ਕੀਤਾ ਸੀ। ਪਾਰਟੀ ਦੇ ਬਹੁਤ ਨੇੜੇ ਹੈ, ਕੇਜਰੀਵਾਲ ਸਾਹਿਬ ਹੋਰਾਂ ਦੇ ਵੀ ਨੇੜੇ ਹੈ। ਮੈਨੂੰ ਤਾਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਵਿਦ ਫੈਮਿਲੀ ਇਹਨਾਂ ਨੇ ਜਿਹੜੀ ਹੈਗੀ ਹੈ PR ਲੈ ਲਈ ਸੀ ਕੈਨੇਡਾ ਦੇ ਵਿੱਚ ਔਰ ਉੱਥੋਂ ਛੱਡ ਕੇ ਆਏ ਹੈ।
ਜੀ
ਉਸ ਪੱਖ ਤੋਂ ਤਾਂ ਹੈਗੇ ਇਹ ਬਹੁਤ ਵਧੀਆ, ਲੇਕਿਨ ਹੁਣ ਇੱਕ ਸੱਜਣ ਹੈਗੇ ਆ ਜੀ, ਵਕੀਲ ਸਾਹਿਬ ਹੈ, ਉਹਨਾਂ ਦਾ ਨਾਂ ਹੈ ਜਗਮੋਹਨ ਸਿੰਘ ਭੱਟੀ।
ਜੀ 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 ਜੀ
ਤੇ ਜਗਮੋਹਨ ਸਿੰਘ ਭੱਟੀ ਹੋਰਾਂ ਨੇ ਹੁਣ ਉਹਨਾਂ ਦੀ ਜਿਹੜੀ ਮੈਂ ਆਪਣੀ ਨਿਯੁਕਤੀ ਹੈ ਉਹਨੂੰ ਚੁਣੌਤੀ ਦੇਤੀ।
ਜੀ
ਉਹਨਾਂ ਨੇ ਨਿਯੁਕਤੀ ਨੂੰ ਚੁਣੌਤੀ ਕਿਉਂ ਦਿੱਤੀ? ਉਹ ਕਹਿੰਦੇ ਭਾਰਤੀ ਕਨਸਟੀਟਿਊਸ਼ਨ ਦੇ ਮੁਤਾਬਕ ਉਹ ਬੰਦਾ ਐਡਵੋਕੇਟ ਜਨਰਲ ਬਣ ਸਕਦਾ ਹੈ ਜਿਹੜਾ ਬੰਦਾ ਘੱਟੋ ਘੱਟ ਜਿਹੜਾ ਹੈ ਹਾਈ ਕੋਰਟ ਦਾ ਜੱਜ ਬਣਨ ਦੀ ਕਾਬਲੀਅਤ ਰੱਖਦਾ ਹੋਵੇ ਔਰ ਬੜੇ ਮਹੱਤਵਪੂਰਨ ਜਿਹੜੇ ਕੇਸ ਆ ਉਹ ਉਹਨਾਂ ਨੇ ਹੈਂਡਲ ਕੀਤੇ ਹੋਣ, ਹੱਥ ਲਏ ਹੋਣ, ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਹੋਵੇ।
ਜੀ ਜੀ
ਕਹਿੰਦੇ ਜੀ ਇਹਨਾਂ ਨੇ ਬੇਦੀ ਸਾਹਿਬ ਨੇ ਨਾ ਤਾਂ ਕੋਈ ਬਹੁਤ ਮਹੱਤਵਪੂਰਨ ਕੇਸ ਕੀਤਾ ਤੇ ਨਾ ਹੀ ਇਹ ਜਿਹੜੀ ਹੈਗੀ ਆ ਉਹ ਜਿਹੜਾ ਸੰਵਿਧਾਨ ਦੇ ਆਰਟੀਕਲ ਦਾ ਉਹਨਾਂ ਨੇ ਇੱਕ ਦਾ ਜ਼ਿਕਰ ਕੀਤਾ, ਉਹਦੇ ਮੁਤਾਬਕ ਇਹ ਅਜੇ ਤੱਕ ਹਾਈ ਕੋਰਟ ਜੱਜ ਬਣਨ ਦੀ ਯੋਗਤਾ ਪੂਰੀ ਕਰਦੇ ਹੈ, ਇਸ ਲਈ ਇਹਨਾਂ ਨੂੰ ਜਿਹੜਾ ਹਟਾਇਆ ਜਾਵੇ, ਇਹਨਾਂ ਦਾ ਜਿਹੜਾ ਆਰਡਰ ਹੈ ਉਹਨੂੰ ਰੱਦ ਕੀਤਾ ਜਾਵੇ।
ਜੀ ਹੂੰ ਜੀ
ਇਹਦੇ 'ਚ ਉਹਨਾਂ ਨੇ ਪਾਰਟੀ ਕਿਹਨੂੰ ਕਿਹਨੂੰ ਬਣਾਇਆ? ਇਹਨਾਂ ਨੇ ਪਾਰਟੀ ਬਣਾਇਆ, ਮਤਲਬ ਇਹਨਾਂ ਨੂੰ ਤਾਂ ਬਣਾਇਆ ਹੀ ਐਡਵੋਕੇਟ ਜਨਰਲ ਬੇਦੀ ਸਾਹਿਬ ਹੋਰਾਂ ਨੂੰ, ਨਾਲ ਇਹਨੇ ਅਰਵਿੰਦ ਕੇਜਰੀਵਾਲ ਬਣਾ ਲਏ, ਭਗਵੰਤ ਸਿੰਘ ਮਾਨ ਵੀ ਬਣਾ ਲਏ ਔਰ ਜਿਹੜਾ ਰਾਘਵ ਚੱਢਾ ਵੀ ਬਣਾ ਲਏ ਤੇ ਚੀਫ ਸੈਕਟਰੀ ਵੀ ਬਣਾ ਲਏ।
ਹੂੰ ਜੀ
ਹੁਣ ਰਾਘਵ ਚੱਢਾ ਵਾਲੀ ਗੱਲ ਇੱਕ ਨਵੀਂ ਹੈ ਵੀ ਰਾਘਵ ਚੱਢਾ ਕਿੱਥੋਂ ਆ ਗਏ?
ਜੀ ਜੀ ਹਾਂਜੀ ਹਾਂਜੀ
ਰਾਘਵ ਚੱਢਾ ਇਸ ਕਰਕੇ ਆਏ ਹੈ ਕਿਉਂਕਿ ਰਾਘਵ ਚੱਢਾ ਹੋਣੀ ਵੀ ਪਹਿਲਾਂ ਉਹਨਾਂ ਨੂੰ ਵੀ ਇੱਕ ਸਲਾਹਕਾਰ ਕਮੇਟੀ ਦਾ ਕੋਈ ਚੇਅਰਮੈਨ ਲਾਉਣ ਦਾ ਫੈਸਲਾ ਹੋ ਗਿਆ ਸੀ ਔਰ ਕੈਬਨਿਟ ਦੇ ਵਿੱਚ ਲਗਭਗ ਉਹਦੀ ਪ੍ਰਵਾਨਗੀ ਮੇਰਾ ਖਿਆਲ ਹੋ ਚੱਲੀ ਸੀ।
ਜੀ ਜੀ
ਐਨ ਆਖਰੀ ਮੌਕੇ ਤੇ ਇਹੀ ਜਗਮੋਹਨ ਸਿੰਘ ਭੱਟੀ ਜੀ ਹਾਈ ਕੋਰਟ ਚਲੇ ਗਏ ਸੀ। ਉੱਥੇ ਜਾ ਕੇ ਜਦੋਂ ਇਹਨਾਂ ਨੇ ਉਹ ਪਟੀਸ਼ਨ ਪਾਤੀ ਤੇ ਫਿਰ ਉਸ ਫੈਸਲੇ ਤੋਂ ਵਾਪਸ ਹੋ ਗਏ ਸੀ।
ਜੀ ਹੂੰ
ਮੇਰੇ ਖਿਆਲ ਮੁਤਾਬਕ ਸ਼ਾਇਦ ਹੋ ਸਕਦਾ ਵੀ ਇਹਨਾਂ ਦੀ ਨੇੜਤਾ ਬੇਦੀ ਸਾਹਿਬ ਦੀ, ਜਿਹੜੇ ਐਡਵੋਕੇਟ ਜਨਰਲ ਆ ਸਾਡੇ, ਇਹਨਾਂ ਦੀ ਰਾਘਵ ਚੱਢੇ ਨਾਲ ਹੋਵੇ ਤੇ ਉਹ ਰਾਘਵ ਚੱਢੇ ਵਾਲਾ ਕਨੈਕਸ਼ਨ ਉਹਨਾਂ ਨੇ ਵਿੱਚ ਤਾਂ ਪਾ ਲਿਆ। ਮੇਰਾ ਇੱਕ ਦੋ ਦਿਨਾਂ ਦੇ ਵਿੱਚ ਇਹਦੇ ਤੇ ਹੁਣ ਇਹ ਮਤਲਬ ਵਿਚਾਰ ਕਰੂ ਹਾਈ ਕੋਰਟ ਵੀ ਇਹ ਜਿਹੜੀ ਹੈਗੀ ਹੈ ਇਹ ਪਟੀਸ਼ਨ ਵਿਚਾਰਨਯੋਗ ਹੈ ਕਿ ਨਹੀਂ ਹੈ, ਇਹਦੇ ਤੇ ਗੌਰ ਫਰਮਾਇਆ ਜਾਵੇ ਜਾਂ ਨਾ ਗੌਰ ਫਰਮਾਇਆ ਜਾਵੇ।
ਜੀ ਹੂੰ
ਉਹ ਤੋਂ ਬਾਅਦ ਫਿਰ ਵੇਖਾਂਗੇ ਜੀ ਅੱਗੇ ਕੀ ਹੁੰਦਾ ਜੀ।
ਨਹੀਂ ਤਾਂ ਪੰਜਵਾਂ ਇੱਕ ਐਡਵੋਕੇਟ ਜਨਰਲ ਹੋਰ ਮਿਲੂ ਫਿਰ। ਇਹ ਮੈਨੂੰ ਲੱਗਦਾ ਪਹਿਲੀ ਸਰਕਾਰ ਹੋਣੀ ਜਿਹਨੇ ਇੰਨੇ ਐਡਵੋਕੇਟ ਜਨਰਲ ਬਦਲੇ।
ਹਾਂ ਬਿਲਕੁਲ ਜੀ, ਬਿਲਕੁਲ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ। ਹਾਂਜੀ ਹਾਂਜੀ।
ਚਲੋ ਜੀ, ਬਲਡੋਜ਼ਰ ਬੜੇ ਚੱਲ ਰਹੇ ਆ ਉਧਰ। ਪਹਿਲਾਂ ਸ਼ੁਰੂ ਹੋਏ ਸੀ ਯੂਪੀ ਤੋਂ ਤੇ ਉਦੋਂ ਬਾਅਦ ਆ ਗਏ ਜੀ Punjab ਦੇ ਵਿੱਚ, ਤੇ ਨਸ਼ਿਆਂ ਦੇ ਉੱਤੇ ਐਕਸ਼ਨ ਲੈਂਦੇ ਲੈਂਦੇ ਕਾਫੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਬਲਡੋਜ਼ਰ ਚੱਲੇ ਆ। ਇਹ ਬਲਡੋਜ਼ਰ ਐਕਸ਼ਨ ਤੇ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਸਖਤ ਹੋ ਗਿਆ।
ਵੈਸੇ Punjab ਦੇ ਵਿੱਚ ਵੀ ਬੁਲਡੋਜ਼ਰ ਚੱਲ ਰਿਹਾ ਜੀ।
ਜੀ, Punjab ਦੀ ਗੱਲ ਹੀ ਕੀਤੀ ਮੈਂ ਕਿ ਇੱਥੇ ਵੀ ਚੱਲ ਗਏ।
ਹਾਂਜੀ, ਇੱਥੇ ਚੱਲ ਰਿਹਾ, ਲਗਾਤਾਰ ਚੱਲ ਰਿਹਾ। ਤੇ ਕੱਲ ਜਿਹੜੀ ਉੱਥੇ ਇੱਕ ਮੀਟਿੰਗ ਕੀਤੀ ਹੈ ਕੇਜਰੀਵਾਲ ਸਾਹਿਬ ਨੇ ਆਪਣੇ ਵਲੰਟੀਅਰਾਂ ਦੇ ਨਾਲ, ਉਹਦੇ ਵਿੱਚ ਵੀ ਜਿਹੜਾ ਉਹਨਾਂ ਦਾ ਬਿਆਨ ਆਇਆ, ਉਹ ਵੀ ਬੁਲਡੋਜ਼ਰ ਦੀ ਹੀ ਚੱਲੀ ਜਾਣ ਦੀ ਹੀ ਪੁਸ਼ਟੀ ਕਰਦਾ ਹੈ।
ਜੀ। ਜੀ।
ਉਹਨਾਂ ਨੇ ਕਹਿਤਾ ਸੀ ਜੀ ਅਸੀਂ ਖਤਮ ਕਰਾਂਗੇ ਨਸ਼ਾ, ਅਸੀਂ ਬਿਲਕੁਲ ਖਤਮ ਕਰ ਦੇਣਾ ਹੈ। ਵੈਸੇ ਜਦੋਂ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਮਿਲਾਇਆ ਸੀਗਾ, ਆਪਦੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਸੀ, ਉਦੋਂ ਵੀ ਜ਼ਿਕਰ ਇਹਨਾਂ ਨੇ ਕਿਹਾ ਸੀਗਾ ਜੀ ਅਸੀਂ ਖਤਮ ਕਰ ਦਿਆਂਗੇ।
ਬਿਲਕੁਲ ਚਾਹੀਦਾ ਵੀ ਹੈ
3 ਸਾਲ ਬੀਤ ਗਏ ਜੀ, ਖਤਮ ਤਾਂ ਹੋਇਆ ਨਹੀਂ, ਗੱਲ ਤਾਂ ਉੱਥੇ ਹੀ ਖੜੀ ਹੈ। ਹੁਣ ਇਹਨਾਂ ਨੇ ਸਖਤੀ ਕੀਤੀ ਹੈ।
ਜੀ।
ਕੱਲ੍ਹ ਕੇਜਰੀਵਾਲ ਸਾਹਿਬ ਨੇ ਫਿਰ ਕਹਿੰਦਾ ਮੈਂ ਇੱਥੇ ਹੀ ਹਾਂ, ਮੈਂ ਨਹੀਂ ਕਿਤੇ ਜਾਣਾ। ਤੇ ਅਸੀਂ ਤੁਹਾਨੂੰ ਦੱਸ ਦਈਏ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਦਿਓ, ਜਿਹਨੇ ਨਸ਼ਾ ਨਹੀਂ ਛੱਡਣਾ ਜੀ ਫਿਰ ਉਹ Punjab ਨੱਚਣਾ ਰਵੇ, ਤੇ ਜੇ ਰਹਿ ਪਿਆ ਤਾਂ ਉਹਨੂੰ ਰਹਿਣ ਦੇਣਾ ਨਹੀਂ।
ਜੀ। ਜੀ।
ਤੇ ਇਹਦਾ ਮਤਲਬ ਇਹ ਹੈ ਕਿ ਬੁਲਡੋਜ਼ਰ ਚਲਾਵਾਂਗੇ, ਫਿਰ ਇਨਕਾਊਂਟਰ ਵੀ ਹੋਣਗੇ, ਇਨਕਾਊਂਟਰ ਪਹਿਲਾਂ ਵੀ ਹੋ ਰਹੇ ਹੈ।
ਬਿਲਕੁਲ ਜੀ।
ਪਰ ਸੁਪਰੀਮ ਕੋਰਟ ਇਹਦੇ ਬਾਰੇ ਕੀ ਕਹਿੰਦਾ ਹੈ?
ਹੂੰ
ਪਿਛਲੇ ਦਿਨਾਂ ਦੇ ਵਿੱਚ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹ ਗੱਲ ਠੀਕ ਨਹੀਂ। ਹੁਣ ਇੱਕ ਨਵਾਂ ਮਾਮਲਾ ਆ ਗਿਆ ਜੀ ਸੁਪਰੀਮ ਕੋਰਟ ਦੇ ਵਿੱਚ।
ਜੀ।
ਹੋਇਆ ਇਹ ਕਿ ਕੁਝ ਵਕੀਲ, ਕੁਝ ਪ੍ਰੋਫੈਸਰ ਵਗੈਰਾ ਉਹਨਾਂ ਨੇ ਘਰ ਪਾਏ ਹੋਏ ਸੀ ਆਪਦੇ, ਔਰ ਉਹਨਾਂ ਦੇ ਘਰਾਂ ਨੂੰ ਢਾਤਾ ਜੀ।
ਜੀ।
ਘਰਾਂ ਨੂੰ ਢਾਤਾ।
ਹੂੰ
ਘਰਾਂ ਨੂੰ ਢਾਇਆ ਕਿਉਂ? ਕਹਿੰਦੇ ਵੀ ਇਹ ਜਿਹੜੀ ਜ਼ਮੀਨ ਹੈ ਨਾ, ਇਹ ਅਤੀਕ ਅਹਿਮਦ ਦੀ ਹੈ।
ਜੀ।
ਆਪਣੇ ਸੁਣਨ ਵਾਲਿਆਂ ਨੂੰ ਆਪਾਂ ਦੱਸ ਦਈਏ ਵੀ ਅਤੀਕ ਅਹਿਮਦ ਕੌਣ ਸੀ।
ਜੀ।
ਅਤੀਕ ਅਹਿਮਦ ਉਹ ਬੰਦਾ ਸੀ ਜਿਹਨੂੰ ਤੁਹਾਡੇ ਯਾਦ ਹੋਣਾ, ਉਹਨੂੰ ਤੇ ਉਹਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਸੀ। ਬੜੇ ਲੰਬੇ ਸਮੇਂ ਤੋਂ ਭਗੌੜਾ ਸੀ, ਪਾਰਲੀਮੈਂਟ ਦਾ ਮੈਂਬਰ ਵੀ ਰਿਹਾ, ਉਹ ਵਿਧਾਨ ਸਭਾ ਦਾ ਵੀ ਮੈਂਬਰ ਰਿਹਾ, ਉਹਦਾ ਭਰਾ ਵੀ ਪਾਰਲੀਮੈਂਟ ਦਾ ਮੈਂਬਰ ਰਿਹਾ।
ਜੀ।
ਇਸ ਤਰ੍ਹਾਂ ਦੀ ਮਤਲਬ ਬੰਦੇ ਦੀ ਰੈਪੂਟੇਸ਼ਨ ਸੀ, ਔਰ ਬੰਦਾ ਗੈਂਗਸਟਰ ਵੀ ਸੀ ਤੇ ਨਾਲ ਦੀ ਨਾਲ ਹੀ ਉਹ ਪੋਲੀਟੀਸ਼ੀਅਨ ਵੀ ਸੀਗਾ।
ਜੀ। ਜੀ।
ਇੱਕ ਸ਼ਾਮ ਨੂੰ ਉਹਨੂੰ ਕੱਢਿਆ ਜੀ ਅੰਦਰੋਂ, ਇਹ ਮੇਰਾ ਖਿਆਲ ਇਲਾਹਾਬਾਦ ਦੀ ਗੱਲ ਹੀ ਹੈ ਵੀ ਚਲੋ ਜੀ ਹਸਪਤਾਲ 'ਚ ਤੁਹਾਡਾ ਮੁਆਇਨਾ ਕਰਾ ਕੇ ਲੈ ਕੇ ਆਉਣਾ। ਅਦਾਲਤ ਦਾ ਹੁਕਮ ਸੀ ਕਿ ਡੇਲੀ ਮੁਆਇਨਾ ਕਰਵਾਇਆ ਜਾਵੇ। ਮੁਆਇਨਾ ਜਿਹੜਾ ਡੇ ਲਾਈਟ ਦੇ ਵਿੱਚ ਕਰਾਉਣਾ ਚਾਹੀਦਾ ਸੀ, ਪਰ ਡੇ ਲਾਈਟ ਦੀ ਬਜਾਏ ਉਹ ਸ਼ਾਮ ਨੂੰ ਲੈ ਕੇ ਗਏ ਜਦੋਂ ਹਨੇਰਾ ਹੋਣ ਲੱਗ ਗਿਆ।
ਜੀ। ਜੀ।
ਮੀਡੀਆ ਵਾਲੇ ਸੱਜਣ ਸੱਦ ਲਏ ਤੇ ਮੀਡੀਆ ਦੇ ਭੇਸ ਦੇ ਵਿੱਚ ਹੀ ਉੱਥੇ ਦੋ ਤਿੰਨ ਮੁੰਡੇ ਆਏ, ਗਲੌਕ ਪਿਸਟਲ ਸੀ ਉਹਨਾਂ ਨੇ, ਇੱਕਦਮ ਆ ਕੇ ਫਾਇਰਿੰਗ ਕਰਤੀ, ਦੋਨੇ ਭਰਾ ਹੀ ਮਾਰਤੇ।
ਵਾਹ।
ਉਹ ਦੋਨੇ ਭਰਾ ਜਦੋਂ ਮਰ ਗਏ ਸੀਗੇ ਤਾਂ ਉਹ ਤੋਂ ਬਾਅਦ, ਉਹ ਤੋਂ ਪਹਿਲਾਂ ਹੀ ਇਹਨਾਂ ਦੇ ਘਰ ਢਾਏ ਗਏ ਸੀ।
ਜੀ।
ਕਹਿੰਦੇ ਜੀ ਇਹ ਤਾਂ ਗੈਂਗਸਟਰ ਦੀ ਜ਼ਮੀਨ ਸੀ। ਉਹਨਾਂ ਲੋਕਾਂ ਨੇ ਇਹ ਸਾਬਤ ਕਰਤਾ ਕਿ ਇਹ ਜ਼ਮੀਨ ਗੈਂਗਸਟਰਾਂ ਦੀ ਨਹੀਂ ਸੀ, ਇਹ ਜ਼ਮੀਨ ਤਾਂ ਸਾਡੀ ਸੀ, ਸਾਡੀ ਆਪਣੀ ਜ਼ਮੀਨ ਹੈ, ਅਸੀਂ ਘਰ ਪਾਏ, ਸਾਡੇ ਘਰ ਕਿਉਂ ਢਾਤੇ?
ਜੀ।
ਇਹ ਮਾਮਲਾ ਪਹਿਲਾਂ ਹਾਈ ਕੋਰਟ ਦੇ ਵਿੱਚ ਗਿਆ ਸੀ, ਲੇਕਿਨ ਹਾਈ ਕੋਰਟ ਦੇ ਵਿੱਚ ਉਹ ਕੋਈ ਖੈਰ ਨਹੀਂ ਪਈ ਸੀਗੀ ਪਟੀਸ਼ਨਰ ਨੂੰ, ਤੇ ਬਾਕੀ ਫਿਰ ਬਾਅਦ ਵਿੱਚ ਪਟੀਸ਼ਨਰ ਚਲੇ ਗਏ ਜੀ ਸੁਪਰੀਮ ਕੋਰਟ ਦੇ ਵਿੱਚ। ਹੁਣ ਸੁਪਰੀਮ ਕੋਰਟ ਨੇ ਕਹਿਤਾ ਜੀ ਇਹ ਤਾਂ ਬੇਇਨਸਾਫੀ ਹੈ, ਨਿਰਾ ਧੱਕਾ ਹੈ।
ਜੀ।
ਤੇ ਨਿਰੇ ਧੱਕੇ ਦੇ ਨਾਲ ਉਹਨਾਂ ਨੇ ਕਹਿਤਾ ਕਿ ਇਹਨਾਂ ਨੂੰ ਜਿਨ੍ਹਾਂ ਦੇ ਘਰ ਢਾਏ ਆ 10-10 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ।
ਜੀ। ਜੀ।
ਨਾਲ ਉਹਨਾਂ ਨੇ ਕਹਿਤਾ ਕਿ 10-15 ਦਿਨਾਂ 'ਚ ਮੁਆਵਜ਼ਾ ਦਿਓ। ਅਗਲੀ ਗੱਲ ਸੁਪਰੀਮ ਕੋਰਟ ਨੇ ਕਹੀ ਹੈ ਕਿ ਤੁਸੀਂ ਬਗੈਰ ਨੋਟਿਸ ਦਿੱਤਿਆਂ ਕਿਸੇ ਦੇ ਘਰ ਨਹੀਂ ਢਾਹ ਸਕਦੇ, ਤੇ ਨੋਟਿਸ ਵੀ ਇਸ ਤਰ੍ਹਾਂ ਨਹੀਂ ਦੇਣਾ ਵੀ ਇਹਦੇ ਘਰ ਅੱਗੇ ਜਾ ਕੇ ਚਿਪਕਾ ਆਏ ਹੈ।
ਜੀ।
ਅਦਾਲਤ ਕਹਿੰਦੀ ਨੋਟਿਸ ਦਿਓ ਤੁਸੀਂ ਥਰੂ ਪੋਸਟੇਜ, ਮਤਲਬ ਬੰਦੇ ਨੂੰ ਕੋਰੀਅਰ ਕਰਾਓ, ਰਜਿਸਟਰੀ ਕਰਵਾਓ।
ਜੀ। ਹੂੰ
ਜਿਹੜੀ ਰਜਿਸਟਰੀ ਕਰਵਾਓਗੇ, ਕੋਰੀਅਰ ਕਰਵਾਓਗੇ, ਉਹਦਾ ਇੱਕ ਜਿਹੜੀ ਕਾਪੀ ਹੈ ਉਹਦੇ ਘਰ ਅੱਗੇ ਵੀ ਚਸਪਾ ਹੋਣੀ ਚਾਹੀਦੀ ਹੈ।
ਫਿਰ ਉਹ ਕਹਿੰਦੇ ਵੀ ਉਹਦੇ ਵਿੱਚ ਘੱਟੋ ਘੱਟ 10-15 ਦਿਨਾਂ ਦਾ ਸਮਾਂ ਹੋਵੇ, ਔਰ ਨਾਲ ਦੀ ਨਾਲ ਕਹਿੰਦੇ ਡਿਪਟੀ ਕਮਿਸ਼ਨਰ ਨੂੰ ਜਾਂ ਜਿਹੜਾ ਜੋ ਵੀ ਅਧਿਕਾਰੀ ਹੈ ਉਹਦੇ ਵੱਲੋਂ ਨੋਮੀਨੇਟਡ ਕੀਤਾ ਉਹਨੂੰ ਵੀ ਤੁਸੀਂ ਲਿਖ ਕੇ ਭੇਜੋਗੇ।
ਜੀ ਜੀ
ਉਹ ਬੰਦਾ ਫਿਰ ਜਿਹੜਾ ਹੈਗਾ ਨਾਲ ਆਪਣਾ ਦਰਸ਼ਕ ਭੇਜੂਗਾ ਕਿ ਜਿਹੜਾ ਤੁਸੀਂ ਐਕਸ਼ਨ ਕਰ ਰਹੇ ਹੋ ਠੀਕ ਕਰ ਰਹੇ ਹੋ ਕਿ ਨਹੀਂ ਕਰ ਰਹੇ।
ਜੀ ਜੀ
ਇੰਨੀਆਂ ਹਦਾਇਤਾਂ ਦਿੱਤੀਆਂ। ਨਾਲ ਅਗਲੀ ਗੱਲ ਕਹਿ ਦਿੱਤੀ ਕਿ ਜੇ ਫਿਰ ਵੀ ਕਿਸੇ ਦਾ ਘਰ ਢਹੂਗਾ ਤੇ ਨਜਾਇਜ਼ ਢਹਿਆ ਤੇ ਫਿਰ ਉਹ ਸਰਕਾਰੀ ਖਜ਼ਾਨੇ ਚੋਂ ਪੇਮੈਂਟ ਨਹੀਂ ਕੀਤੀ ਜਾਣੀ, ਜਿਹੜਾ ਅਫਸਰ ਇੰਚਾਰਜ ਢਾਉਣ ਦਾ ਕੰਮ ਕਰੂਗਾ ਉਹ ਤੋਂ ਪੈਸਾ ਵਸੂਲਿਆ ਜਾਊਗਾ। ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਫੈਸਲਾ ਸੁਪਰੀਮ ਕੋਰਟ ਦਾ, ਤੇ ਸੁਪਰੀਮ ਕੋਰਟ ਦਾ ਫੈਸਲਾ ਸੁਪਰੀਮ ਹੀ ਹੁੰਦਾ ਹੈ ਜਿਹੜਾ ਸਾਰੇ ਦੇਸ਼ ਦੇ ਵਿੱਚ ਲਾਗੂ ਹੁੰਦਾ ਹੈ।
ਜੀ ਜੀ
ਹੁਣ ਗੱਲ ਹੈ ਵੀ ਕੱਲ੍ਹ ਜੋ ਕੇਜਰੀਵਾਲ ਸਾਹਿਬ ਬੋਲੀ ਜਾਂਦੇ ਸੀ ਤੇ ਉਦੋਂ ਇਹ ਫੈਸਲਾ ਵੀ ਆ ਗਿਆ। ਦੇਖਣ ਵਾਲੀ ਗੱਲ ਇਹ ਕਿ ਇਸ ਫੈਸਲੇ ਤੋਂ ਬਾਅਦ ਕੀ ਇਹ ਬੁਲਡੋਜ਼ਰ ਐਕਸ਼ਨ Punjab ਦੇ ਵਿੱਚ ਜਾਰੀ ਰਹਿੰਦਾ ਹੈ ਜਾਂ ਨਹੀਂ। ਪਰ Punjab ਦੇ ਵਿੱਚ ਆਪਾਂ ਦੇਖੀਏ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਐਕਸ਼ਨ ਹੋਏ ਆ ਉਹਦੇ ਵਿੱਚ ਉਹਨਾਂ ਲੋਕਾਂ ਦੇ ਕੋਲੇ ਮੇਰਾ ਖਿਆਲ ਇੰਨੀ ਸਮਰੱਥਾ ਨਹੀਂ ਹੋਣੀ, ਗਰੀਬ ਬੰਦੇ ਹੋਣਗੇ ਜਿਹੜੇ ਕੋਈ ਨਹੀਂ ਗਿਆ।
ਜੀ
ਇਹਦੇ ਸੰਧੂ ਸਾਹਿਬ ਮੈਂ ਇੱਕ ਜ਼ਿਕਰ ਕਰਨਾ ਚਾਹੂੰਗਾ, ਦੋਨਾਂ ਜੱਜਾਂ ਦੇ ਵਿੱਚੋਂ ਇੱਕ ਜੱਜ ਸਾਹਿਬ ਨੇ ਇੱਕ ਬੜੀ ਭਾਵੁਕ ਗੱਲ ਕੀਤੀ। ਉਹ ਕਹਿੰਦੇ ਜਦੋਂ ਇਹ ਮਕਾਨ ਢਾਉਣ ਦੀ ਤਿਆਰੀ ਹੋ ਰਹੀ ਸੀ, ਮਕਾਨ ਢਾਇਆ ਜਾ ਰਿਹਾ ਸੀ, ਉਸ ਵੇਲੇ ਇੱਕ ਬੱਚੀ ਭੱਜ ਕੇ ਅੰਦਰ ਗਈ ਤੇ ਬੱਚੀ ਅੰਦਰੋਂ ਆਪਣੀਆਂ ਕਿਤਾਬਾਂ ਕੱਢ ਕੇ ਲੈ ਕੇ ਆਈ।
ਜੀ ਜੀ
ਉਹਨੂੰ ਆਪਣੀਆਂ ਕਿਤਾਬਾਂ ਦਾ ਆਪਣੇ ਭਵਿੱਖ ਦਾ ਫਿਕਰ ਸੀ, ਮੇਰੀਆਂ ਕਿਤਾਬਾਂ ਨਾ ਦਬੀਆਂ ਜਾਣ। ਮਤਲਬ ਤੁਸੀਂ ਦੇਖੋ ਜਦੋਂ ਐਡੇ ਭਾਵੁਕ ਦ੍ਰਿਸ਼ ਹੋਣ ਉਦੋਂ ਕਿਸੇ ਦਾ ਮਕਾਨ ਢਾਉਣਾ, ਇਹ ਮੈਂ ਤਾਂ ਕਹਾਂ ਬਹੁਤ ਮੂਰਖਤਾ ਭਰਿਆ ਕੰਮ ਹੈ।
ਜੀ ਜੀ ਜੀ
ਜੀ
ਜੀ ਬਿਲਕੁਲ। ਢਿੱਲੋਂ ਸਾਹਿਬ, ਜਿਵੇਂ ਤੁਸੀਂ ਆਪਾਂ ਮਕਾਨ ਢਾਉਣ ਦੀ ਗੱਲ ਕੀਤੀ ਹੈ ਕਿ ਮਕਾਨ ਤਾਂ ਢਾਏ ਜਾ ਰਹੇ ਆ, ਨਸ਼ਿਆਂ ਦੇ ਉੱਤੇ ਕਾਰਵਾਈ ਹੋ ਰਹੀ ਹੈ, ਨਸ਼ਿਆਂ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ, ਪਰ ਨਸ਼ਾ ਤਸਕਰਾਂ ਨੇ ਨਾ ਬੱਚਿਆਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ ਹੈ। ਇੱਥੇ ਸਾਡੇ ਇੱਧਰ ਫਿਰੋਜ਼ਪੁਰ ਵਾਲੇ ਪਾਸੇ ਜਿਹੜਾ ਹੈਗਾ ਉਹ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਨਾ ਕੋਰੀਅਰ ਉਹਨਾਂ ਦੀਆਂ ਜੇਬਾਂ 'ਚ ਪੁੜੀਆਂ ਪਾ ਦਿੰਦੇ, ਮਾਂ ਪਿਓ ਦਿਹਾੜੀ ਗਏ ਹੁੰਦੇ, ਸਕੂਲੋਂ ਆਉਂਦੇ ਆ, ਉਹਨਾਂ ਨੂੰ ਛੋਟਾ ਮੋਟਾ ਲਾਲਚ ਦੇ ਕੇ ਪੁੜੀਆਂ ਜੇਬਾਂ 'ਚ ਪਾ ਕੇ ਤੇ ਤੋਰ ਦਿੰਦੇ ਕੱਚੇ ਰਾਹਾਂ ਤੇ। ਉਹ ਅੱਗੋਂ ਬੈਠੇ ਹੁੰਦੇ ਨਸ਼ੇ ਲੈ ਖਰੀਦਣ ਵਾਲੇ। ਦੇਖੋ ਕਿੱਥੋਂ ਤੱਕ ਪਹੁੰਚ ਗਏ ਆ। ਇਹ ਹਾਲਾਤ ਫਿਰੋਜ਼ਪੁਰ ਦੇ ਬਣੇ ਪੜੇ। ਨਾਲ ਹੀ SSP Firozpur ਨੇ ਉਹ ਬੰਦਾ ਜਿਹੜੇ ਫੜ ਵੀ ਲਏ, ਕਿਉਂਕਿ ਕਾਰਵਾਈ ਕਾਫੀ ਜਿਹੜੀ ਹੈਗੀ ਸੀ ਉਹ ਮੀਡੀਆ ਦੇ ਵਿੱਚ ਆ ਗਈ ਸੀਗੀ, ਤਾਂ ਉਹ ਬੰਦਾ 2 ਘੰਟਿਆਂ ਦੇ ਵਿੱਚ SSP Firozpur ਸਾਡੇ ਭੁਪਿੰਦਰ ਸਿੱਧੂ ਜਿਹੜੇ ਉਹਨਾਂ ਨੇ ਫੜ ਲਏ।
ਜੀ ਨਹੀਂ, ਬੜੇ ਤੁਹਾਡੇ ਜਿਹੜੇ SSP ਸਾਹਿਬ ਬੜੇ ਕਾਬਲ ਹੈ, ਪਹਿਲਾਂ ਵੀ ਤੁਹਾਡੇ ਫਿਰੋਜ਼ਪੁਰ ਰਹੇ ਆ, ਉਸ ਵੇਲੇ ਇਹਨਾਂ ਨੇ ਮਾਈਨਿੰਗ ਦੇ ਉੱਤੇ ਬਹੁਤ ਵਧੀਆ ਕੰਮ ਕੀਤਾ ਸੀ।
ਸੋ ਬਹੁਤ ਜੀ ਜੀ ਜੀ
ਪਰ ਉਹ ਜਿਹੜੇ ਸਿਆਸਤਦਾਨ ਸੀ ਉਸ ਵੇਲੇ ਦੇ ਅਕਾਲੀ ਕਾਂਗਰਸੀ ਸਾਰੇ ਚਿੱਟੇ ਨੀਲੇ ਰਲੇ ਹੋਏ ਸੀ, ਔਰ ਉਹਨਾਂ ਨੇ ਰਲ ਕੇ ਇਸ ਬੰਦੇ ਦੀ ਟਰਾਂਸਫਰ ਕਰਵਾਤੀ ਸੀ।
ਜੀ
ਜਿੱਥੇ ਕਿਤੇ ਵੀ ਇਹ ਰਹੇ ਇਹਨਾਂ ਨੇ ਬਹੁਤ ਇਮਾਨਦਾਰੀ ਨਾਲ ਆਪਦਾ ਕੰਮ ਕੀਤਾ, ਔਰ ਮੈਂ ਕੰਗ੍ਰੈਚੁਲੇਟ ਕਰੂੰਗਾ ਕਿ ਚੰਗਾ ਕੰਮ ਹੈ। ਪਰ ਮੈਂ ਬੇਨਤੀ ਕਰੂੰਗਾ ਭੁਪਿੰਦਰ ਸਿੰਘ ਜੀ ਨੂੰ ਵੀ ਸਿੱਧੂ ਸਾਹਿਬ ਇੰਨਾ ਕਰਿਓ, ਕੱਲੇ ਇਹ ਨਾ ਕਿ ਜਿਨ੍ਹਾਂ ਨੇ ਪੁੜੀਆਂ ਬੰਨੀਆਂ, ਪੁੜੀਆਂ ਜਿਨ੍ਹਾਂ ਦੇ ਕੋਲੇ ਉਹ ਮਸਾਲਾ ਆਇਆ ਉਹ ਕਿੱਥੋਂ ਲੈ ਕੇ ਆਏ ਉੱਥੋਂ ਤੱਕ ਪਹੁੰਚੋ।
ਬਿਲਕੁਲ
ਜਿਹੜੇ ਬੰਦੇ ਜਿਹੜੇ ਹੈ ਨਾ ਜਿਹੜੇ ਕੋਰੀਅਰ ਦਾ ਕੰਮ ਕਰਦੇ ਆ, ਉਹਨਾਂ ਜਿਹੜੇ ਉਹਨਾਂ ਨੂੰ ਦਿੰਦੇ ਆ, ਉਹ ਤੋਂ ਇਲਾਵਾ ਜਿੱਥੋਂ ਇਹ ਮੇਨ ਜਿਹੜੀ ਸਪਲਾਈ ਲਾਈਨ ਹੈ, ਜਿੰਨੀ ਦੇਰ ਸਪਲਾਈ ਲਾਈਨ ਨਹੀਂ ਨਾ ਟੁੱਟਦੀ ਉਨੀ ਦੇਰ ਇਹ ਕੰਮ ਖਤਮ ਨਹੀਂ ਹੁੰਦਾ। ਔਰ ਇਹ ਭੁਪਿੰਦਰ ਸਿੰਘ ਸਿੱਧੂ ਵਰਗੇ ਬੰਦੇ ਹੀ ਇਹ ਕੰਮ ਕਰ ਸਕਦੇ ਹੈ।
ਬਿਲਕੁਲ।
ਜੀ
ਕਿਉਂਕਿ ਬਾਰਡਰ ਦੇ ਨਾਲ ਲੱਗਦਾ ਜੀ ਫਿਰੋਜ਼ਪੁਰ, ਤਰਨਤਾਰਨ, ਫਾਜ਼ਿਲਕਾ ਸਾਰਾ, ਤੇ ਇਹੀ ਕਿਹਾ ਜਾ ਰਿਹਾ ਕਿ ਲਹਿੰਦੇ Punjab ਵੱਲੋਂ ਜਿਹੜਾ ਹੈਗਾ ਉਹ ਸ਼ਰਾਰਤੀ ਅਨਸਰ ਜਿਹੜੇ ਬੈਠੇ ਆ, ਉਹ ਡਰੋਨ ਬੜਾ ਸਿਸਟਮ ਅੱਜ ਕੱਲ੍ਹ ਆ ਗਿਆ ਜੀ, ਉਹ ਡਰੋਨ ਨਾਲ ਉਡਾ ਕੇ ਤਾਰੋ ਪਾਰ ਕਰਾ ਦਿੰਦੇ ਆ। ਪਰ ਇਹ ਤਾਂ ਤਰਨਤਾਰਨ ਵਾਲੇ ਪਾਸੇ ਤਾਂ ਕੋਈ ਡਿਵਾਈਸ ਇਹਨਾਂ ਨੇ ਲਾ ਦਿੱਤੀ ਹੈ ਵੀ ਡਰੋਨ ਨੂੰ ਟਾਰਗੇਟ ਕਰਨ ਵਾਸਤੇ, ਉਹਨੂੰ ਰੋਕਣ ਵਾਸਤੇ।
ਬਿਲਕੁਲ ਜੀ ਬਿਲਕੁਲ।
ਹੁਣ ਉਹ ਕਿੰਨੀ ਪਾਸ ਹੁੰਦੀ ਹੈ ਤਾਂ ਸਮਾਂ ਦੱਸੇਗਾ।
ਬਿਲਕੁਲ ਜੀ, ਟੈਕਨੀਕ ਬਾਰੇ ਤਾਂ ਹੁਣ ਮੈਨੂੰ ਜੇ ਬਹੁਤੀ ਜਾਣਕਾਰੀ ਨਹੀਂ ਜੀ ਵੀ ਇਹ ਕਿੰਨਾ ਕੁ ਮਤਲਬ ਜਿਹੜੇ ਹੁੰਦੇ ਉਹ ਜੇਲ੍ਹਾਂ ਦੇ ਵਿੱਚੋਂ ਤਾਂ ਅਜੇ ਤੱਕ ਮੋਬਾਈਲ ਨਹੀਂ ਖਤਮ ਹੋਣ ਵਾਲਾ ਕਰ ਲੈਂਦੇ, ਉਹ ਉੱਥੇ ਕਹਿੰਦੇ ਜੈਮਰ ਲਾਤੇ ਜੀ, ਇਹਦੇ ਬਾਵਜੂਦ ਵੀ ਸਭ ਕੁਝ ਚੱਲੀ ਜਾਂਦਾ।
ਸਭ ਕੁਝ ਚੱਲੀ ਜਾਂਦਾ, ਬਿਲਕੁਲ।
ਜੀ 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 ਜੀ
ਚਲੋ ਜੀ, Punjab ਵਸਦਾ ਰਹਿਣਾ ਚਾਹੀਦਾ, Punjab ਚੋਂ ਨਸ਼ਾ ਜਿਹੜਾ ਹੈਗਾ ਉਹ ਖਤਮ ਹੋਣਾ ਚਾਹੀਦਾ ਤੇ Punjab ਵਸਦਾ ਗੁਰਾਂ ਦੇ ਨਾਂ ਤੇ। ਸੋ ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ। ਬਾਕੀ ਜਿੰਨੇ ਵੀ ਸੱਜਣ ਸਾਡੇ ਨਾਲ ਜੁੜੇ ਆ, ਫੇਸਬੁੱਕ ਤੇ YouTube ਤੇ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ ਕਿਹੋ ਜਿਹੀਆਂ ਹੋਰ ਵਿਚਾਰ, ਕਿਹੜੀਆਂ ਗੱਲਾਂ ਬਾਤਾਂ ਅਸੀਂ ਕਰੀਏ ਉਹਨਾਂ ਤੇ। ਤੁਸੀਂ ਆਪਣਾ ਪੱਖ ਰੱਖਿਆ ਕਰੋ। ਸੋ ਜੁੜੇ ਰਹੋ Radio Punjab Today ਦੇ ਨਾਲ। ਸ਼ੁਕਰੀਆ ਜੀ।
ਧੰਨਵਾਦ।